ਕਿੱਥੇ ਨੰਗਾ ਨਾਲ ਬਾਹ ਪਾਇਆਗਾ। ਨਾਲੇ ਮੈਂ ਕਿਹਾ ਸੀਗਾ ਮੈਂ ਹਜੇ ਵਿਆਹ ਨਹੀਂ ਕਰਵਾਉਣਾਗਾ, ਇਹਦੇ ਸਾਰੇ ਕੀਤੇ ਹੋਏ ਕਾਰਨਾਮੇ ਆਗੇ। ਸਤਿ ਸ੍ਰੀ ਅਕਾਲ ਮਾਂ।
ਕੀ ਹੋ ਗਿਆ? ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਠੀਕ ਆ, ਬਸ ਵਧੀਆ।
ਹਾਂ, ਕਿਉਂ,
ਹੋਣਾ ਕੀ ਸੀਗਾ, ਉਹੀ ਸਿਆਪੇ ਜਿਹੜੇ ਸਹੇੜੇ ਆਗੇ ਮੈਨੂੰ।
ਕੀ ਹੋ ਗਿਆ?
ਹੋਣਾ ਕੀ ਸੀਗਾ, ਰੱਖੜੀ ਰੱਖੜੀ ਕਿਹੜੇ ਦਿਨਾਂ ਦੀ ਕਹੀ ਜਾਂਦੀ ਸੀ, ਰੱਖੜੀ ਬੰਨਣ ਜਾਣਾ, ਰੱਖੜੀ ਬੰਨਣ ਜਾਣਾ।
ਹਾਂ ਹਾਂ,
ਮੌਕੇ ਤੇ ਆ ਕੇ ਪਹਿਲੀ ਗੱਲ ਤਾਂ ਕਹਿੰਦੇ ਰੱਖੜੀ ਬੰਨਣ ਜਾਣਾ ਹੀ ਨਹੀਂ ਹੈਗਾਗਾ।
ਅੱਛਾ, ਤੇ ਨਾ ਤੇ ਜਾਣਾ ਕਿਉਂ ਨਹੀਂ?
ਹਾਂ,
ਅਕਸਰ ਦੁਨੀਆ ਜਾਂਦੀ ਹੈ, ਮੈਂ ਕਿਉਂ ਨਹੀਂ ਜਾਣਾ?
ਦੂਜੀ ਗੱਲ ਕਹਿੰਦੇ ਰੱਖੜੀ ਬੰਨਣ ਜਾਏਂਗੀ, ਖਰਚੇ ਨੂੰ ਥਾਂ ਕਰੇਂਗੀ, ਖਰਚਾ ਕਰਾਏਂਗੀ, ਰੱਖੜੀ ਬੰਨਣ ਜਾਣਾ ਭਾਈ ਤੇਰੇ ਕਹਿੰਦੇ ਪੇਕਿਆਂ ਦੇ ਕਿਹੜਾ ਕੁਛ ਹੈ ਨਹੀਂਗਾ, ਉੱਥੋਂ ਲੈ ਲਈ ਸਾਰਾ ਕੁਛ, ਰੱਖੜੀ ਵੀ ਲੈ ਲਈ, ਆਕੇ ਡੱਬਾ ਵੀ ਲੈ ਲਈ, ਕੁਛ ਨਹੀਂ ਲੈ ਕੇ ਤੋਰਿਆ।
ਹਾਂ। ਹੂੰ
ਮੈਂ ਤਾਂ ਲੜ ਕੇ ਆਈ ਉਹਨਾਂ ਨਾਲ।
ਨਾ ਤੇ ਫਿਰ ਰੱਖੜੀ ਦਾ ਡੱਬਾ ਤਾਂ ਲੈ ਕੇ ਤੈਨੂੰ ਤੋਰ ਦੇ, ਪੇਕਾਂ ਦਾ ਜਿਹੜਾ ਹੱਕ ਸੀ ਉਹ ਤੈਨੂੰ ਦੇ ਦਿੰਦੇ, ਤੈਨੂੰ ਲੀੜੇ ਦੇ ਦਿੰਦੇ, ਪੈਸੇ ਦੇ ਦਿੰਦੇ, ਹੋਰ ਕੀ ਹੱਕ ਹੈ?
ਫਿਰ ਉਹੀ ਗੱਲ ਆ, ਤੈਨੂੰ ਮੈਂ ਕਿਹਾ ਸੀ ਮੇਰਾ ਨਾਂ ਵਿਆਹ ਕਰ ਇਹੋ ਜਿਹੇ ਨੰਗਾਂ ਦੇ, ਮੈਂ ਇਹਨੂੰ ਕਿਹਾ ਸੀਗਾ, ਉਹ ਤਾਂ ਮੰਨੀ ਨਹੀਂ ਹੈਗੀ ਗੀ। ਨਾ ਪੁੱਤ ਚੰਗੇ ਹੈਗੇ, ਵਧੀਆ ਹੈਗੇ, ਸਭ ਕੁਛ ਆ।
ਨਹੀਂ ਫਿਰ ਸੰਜੋਗ ਹੈ, ਸੰਜੋਗਾਂ ਨੂੰ ਕਿਹੜਾ ਕੋਈ ਡਾਹ ਦਿੰਦੇ ਆ ਸੰਜੋਗ।
ਸੰਜੋਗ ਬਦਲੇ ਵੀ ਜਾਂਦੇ ਹੈਗੇ। ਜੇ ਤੂੰ ਮੇਰੀ ਗੱਲ ਮੰਨਦੀ, ਮੈਂ ਕਿਹਾ ਸੀ ਵੀ ਮੈਨੂੰ ਇਹ ਪਸੰਦ ਨਹੀਂ ਹੈਗੇਗੇ, ਇਹ ਬੰਦੇ ਵਧੀਆ ਮੈਨੂੰ ਲੱਗੇ ਨਹੀਂ ਹੈਗੇ ਕਿਸੇ ਹਿਸਾਬ ਦੇ। ਨਾ ਪੁੱਤ ਤਾਂ ਬਾਹਲੇ ਚੰਗੇ ਆ।
ਫਿਰ ਆਪਦੇ ਕਰਮਾਂ ਦੀ ਗੱਲ ਹੁੰਦੀ ਹੈ, ਕਿਹੜਾ ਕਿਸੇ ਸਾਰੇ ਹੈ, ਕੋਈ ਕਿਹੜਾ ਵਿੱਚ ਪੈ ਕੇ ਦੇਖਿਆ ਹੁੰਦਾ ਹੈ ਵੀ ਕਹੇ ਜਿਹਾ ਬੰਦਾ ਹੈ।
ਬੰਦਾ ਹੈਗਾ ਕਹੇ ਜਾ। ਹੁਣ ਦੇਖ ਲਾ, ਸਹੁੰ ਲੱਗੇ ਇੰਨਾ ਮਨ ਭੈੜਾ ਹੋਇਆ, ਰੱਖੜੀ ਬੰਨਣ ਆਉਣਾ ਸੀ, ਰੱਖੜੀਆਂ ਤੱਕ ਨਹੀਂ ਲਿਆ ਕੇ ਦਿੱਤੀਆਂ ਗਈਆਂ, ਤੇ ਨਾ ਉਹੀ ਗੱਲ, ਨਾ ਕੋਈ ਡੱਬਾ ਡੁੱਬਾ।
ਹਾਂ, ਚੱਲ ਕੋਈ ਨੀ, ਮੈਂ ਲਿਆ ਦੂੰਗੀ ਤੈਨੂੰ ਰੱਖੜੀ, ਫਿਰ ਉਹਦੀ ਜਿਹੜੀ ਜਾਤ ਸੁਭਾਅ ਉਹਨੇ ਤਾਂ ਕਰ ਲਈ ਆਪਦੀ।
ਉਹੀ ਤਾਂ ਗੱਲ ਆ ਗਈ ਆ। ਸਾਡੀ ਬੁੜੀ ਇਹਦਾ ਨਾ ਸੱਚੀ ਮੈਨੂੰ ਬਹੁਤ ਭੈੜੀ ਲੱਗਦੀ, ਕਦੇ ਨਾ ਗੋਡਾ ਥੱਲੇ ਦੇ ਕੇ ਕੁੱਟੂਗੀ, ਫਿਰ ਤੂੰ ਮੈਨੂੰ ਕਹੇਂਗੀ ਵੀ ਤੂੰ ਭੈੜੀ ਹੈਗੀ।
ਚੱਲ ਗੋਡੇ ਥੱਲੇ ਤਾਂ ਕਾਹਨੂੰ ਦੇਣੀ ਆ, ਭੈੜਾ ਲੱਗਦਾ ਹੈ, ਚਾਰ ਬੰਦੇ 'ਚ ਗੱਲ ਦੇਣੀ ਆ ਜਾਂਦੀ ਹੈ। ਤੇ ਕੋਈ ਨੀ, ਰੱਖੜੀਆਂ ਤੈਨੂੰ ਮੈਂ ਲਿਆ ਦੂੰਗੀ ਤੇ ਡੱਬਾ ਵੀ ਲਿਆ ਦੂੰਗੀ, ਤੂੰ ਰੱਖੜੀ ਬੰਨ੍ਹ ਲਈ, ਆਪਾਂ ਕਿਹੜਾ ਉਹਨਾਂ ਦੇ ਡੱਬੇ ਤੇ ਬੈਠੇ ਆ।
ਡੱਬਿਆਂ ਤੇ ਤਾਂ ਨਹੀਂ ਬੈਠੇ। ਹੁਣ ਦੇਖ ਲੈ ਮੇਰੀ ਭਰਜਾਈ ਆ, ਉਹ ਅਗਲੀ ਕੀ ਸੋਚੂਗੀ ਮੇਰੇ ਬਾਰੇ, ਮੈਨੂੰ ਤਾਂ ਬੇਸ਼ਰਮੀ ਆਉਂਦੀ ਹੈਗੀ।
ਕੁਛ ਨੀ ਆਦੀ ਭਰਜਾਈ ਵੀ, ਕੁਛ ਨੀ ਆਦੀ, ਮੈਂ ਕਹਿ ਦੂੰਗੀ ਫਿਰ ਵੀ ਭਾਈ ਕੀ ਸਾਰੇ ਭਰਜਾਈ ਕੀ ਕਰੇ, ਭਰਜਾਈ ਨੂੰ ਸਾਰਾ ਪਤਾ ਹੈ, ਪਤਾ ਨੀ ਉਹਨੂੰ।
ਪਤਾ ਤਾਂ ਹੈਗਾ, ਹੁਣ ਬਗਾਨੀਆਂ ਧੀਆਂ ਨੂੰ ਜਵਾਬ ਦੇਣੇ ਬਹੁਤ ਔਖੇ ਹੋ ਜਾਂਦੇ ਹੈਗੇ।
ਚੱਲ ਕੋਈ ਨੀ, ਤੂੰ ਬੰਨ ਜੀ ਰੱਖੜੀ ਕੋਈ ਨੀ।
ਨਾ ਫਿਰ ਜਦੋਂ ਆਪਦੀ ਧੀ ਆਈ ਸੀਗੀ, ਆਪਦੀ ਧੀ ਵੇਲੇ ਕਿਵੇਂ ਭੱਜ ਭੱਜ ਕੇ ਚੰਗੀ ਮਟਰ ਪਨੀਰ ਦੀ ਸਬਜ਼ੀ ਬਣਾਈ, ਸਭ ਕੁਝ ਕੀਤਾ, ਤੇ ਮੇਰੇ ਵੇਲੇ ਸਾਰਾ ਕੁਝ ਹੀ ਮੁੱਕ ਗਿਆ।
ਤੇ ਫਿਰ ਹੁਣ ਤੇਰੇ ਵੇਲੇ ਮੁੱਕ ਗਿਆ, ਉਹਨੂੰ ਆਪ ਨੂੰ ਅਕਲ ਚਾਹੀਦੀ ਹੈ ਵੀ ਨੋਹਾਂ ਨੂੰ ਕਿਵੇਂ ਰੱਖੀਦਾ ਹੁੰਦਾ ਤੇ ਧੀਆਂ ਨੂੰ ਕਿਵੇਂ।
ਉਹੀ ਤਾਂ ਗੱਲ ਆ ਗਈ। ਮੈਂ ਤਾਂ ਉਹਨੂੰ ਕਹਿਤਾ, ਮੈਂ ਕਿਹਾ ਮੈਂ ਤਾਂ ਹੁਣ ਜਾਊਂਗੀ, ਮੁੜ ਕੇ ਮੈਂ ਵਾਪਸ ਵੂਪਸ ਨਹੀਂ ਆਉਂਦੀ, ਮੈਂ ਨਹੀਂ ਜਾਂਦੀ ਗੀ ਹੁਣ।
ਵਾਪਸ ਤਾਂ ਕਿਉਂ ਨਹੀਂ ਆਉਂਦੀ, ਆਪਦਾ ਘਰ ਹੀ ਚੰਗਾ ਹੁੰਦਾ, ਪੇਕੀ ਕਿਹੜਾ ਕਿ ਸਦੋਂ ਸਦਾਈ ਬੈਠਾ ਰਹਿੰਦਾ ਧੀ ਪੁੱਤ।
ਤੇ ਫਿਰ ਸਹੁਰੇ ਕਿਹੜੇ ਚੱਜ ਦੇ ਆ ਗਏ? ਜੇ ਸਹੁਰੇ ਚੱਜ ਦੇ ਹੁਣ ਮੈਨੂੰ ਇੱਥੇ ਲੋੜ ਹੀ ਨਾ ਪਵੇ ਆਉਣ ਦੀ।
ਚੱਲ ਕੋਈ ਨੀ, ਫਿਰ ਕੋਈ ਨੀ, ਰੱਖੜੀ ਬੰਨ ਕੇ ਵਗ ਜੀ, ਆਪਦਾ ਜਿਹੜਾ ਚੀਜ਼ ਵਕਤ ਹੋਇਆ ਤੈਨੂੰ ਦੇ ਦਿਆਂਗੇ ਅਸੀਂ।
ਮੈਂ ਤਾਂ ਜਾਂਦੀ ਨਹੀਂ ਹੁਣ, ਮੈਨੂੰ ਨਹੀਂ ਪਤਾ, ਮੈਂ ਤਾਂ ਗੱਲ ਕਰਕੇ ਜਾਊਂਗੀ। ਤੁਸੀਂ ਉਹਨਾਂ ਨਾਲ ਗੱਲ ਕਰਿਓ ਵੀ ਭਾਈ ਮੇਰੀਆਂ ਜੇ ਖੁਆਇਸ਼ਾਂ ਪੂਰੀਆਂ ਕਰਨਗੇ ਤਾਂ ਮੈਂ ਜਾਊਂਗੀ, ਨਹੀਂ ਮੈਂ ਤਾਂ ਨਹੀਂ ਜਾਂਦੀ ਹੈਗੀ ਗੀ।
ਹੂੰ ਚੱਲ ਕੋਈ ਨੀ, ਉਹ ਤਾਂ ਵਹਾ ਕੇ ਗੱਲ ਕਰ ਲਾਂਗੇ, ਫੇਰ ਹੀ ਤੋਰਾਂਗੇ, ਹੁਣ ਤੈਨੂੰ ਸਿੱਧੇ ਮੱਥੇ ਤਾਂ ਨੀ ਤੋਰ ਦੇ।
ਚੱਲ ਹੁਣ ਮੈਨੂੰ ਇੱਥੇ ਬਿਠਾਈ ਰੱਖੇਂਗੀ ਕਿ ਤੂੰ ਵੀ ਉਹਦੇ ਵਾਲੀਆਂ ਗੱਲਾਂ ਹੀ ਕਰਨੀਆਂ?
ਮੈਂ ਉਹਦੇ ਵਾਲੀਆਂ ਗੱਲਾਂ ਨੀ ਕਰਦੀ, ਆਪਾਂ ਤਾਂ ਗੱਲੀ ਲੱਗ ਗਈਆਂ। ਚੱਲ ਗਾਹਾਂ ਚੱਲ, ਪਾਣੀ ਧਾਣੀ ਪੀ ਲਾ ਤੇ ਕੋਈ ਨੀ ਰੱਖੜੀ ਬੰਨ ਜਾ, ਐਵੇਂ ਨੀ ਇੰਨਾ ਹਰਖੀ ਦਾ ਹੁੰਦਾ।
ਹਰਖ ਤਾਂ ਆਉਣਾ ਹੀ ਆ, ਆਪਦੀ ਧੀ ਨੂੰ ਤਾਂ ਸਭ ਕੁਛ ਆ, ਤੇ ਮੇਰੇ ਵੇਲੇ ਸਾਰਾ ਕੁਛ ਹੀ ਮੁੱਕ ਜਾਂਦਾ ਗਾ।
ਫਿਰ ਉਹਦਾ ਜਦੋਂ ਜਿਹੇ ਸੁਭਾਅ ਮਾਰੀ ਜਾਂਦੀ ਆ ਭਕਾਈ ਕੁੱਤੇ ਵਾਲੀ,
ਸਭ ਕੁਛ ਆ ਆਪਦੇ ਘਰ ਨੂੰ, ਸਭ ਚੰਗੇ ਹੁੰਦੇ ਹੈਗੇ ਆ। ਪੇਕਿਆਂ ਵੇਲੇ ਤੇ ਨੂੰਹਾਂ ਵੇਲੇ, ਨੂੰਹਾਂ ਦੇ ਪੇਕਿਆਂ ਵੇਲੇ ਸਭ ਕੁਛ ਮੁੱਕ ਜਾਂਦਾ ਹੈਗਾ ਬੁੜੀਆਂ ਕੋਲੇ।
ਕੋਈ ਨਹੀਂ, ਫਿਰ ਉਹ ਜਿਹੇ ਜਿਹਾ ਮਾਤਾ ਹੁੰਦਾ ਕਰ ਲੈਂਦਾ, ਤੂੰ ਮਾੜਾ ਜਿਹਾ ਠੰਡੀ ਰਹਿ, ਕੁਛ ਨਹੀਂ ਹੁੰਦਾ, ਕਰ ਲਾਂਗੇ ਗੱਲ ਕਰਕੇ ਤੋਰਾਂਗੇ।
ਠੰਡੀ ਠੰਡੀ ਕਿ ਰਹਾ, ਇੱਕ ਮੇਰੀ ਬੱਸ ਵਾਲਿਆਂ ਨਾਲ ਲੜਾਈ ਹੋ ਗਈ।
ਕਿਉਂ?
ਹੋਰ ਕੀ, ਬੱਸ 'ਚ ਇੰਨੀ ਭੀੜ, ਗਾਹਾਂ ਹੋ ਜਾ, ਗਾਹਾਂ ਹੋ ਜਾ, ਗਾਹਾਂ ਹੋ ਜਾ, ਵੀ ਇਦੋਂ ਕਿਤੇ ਤਾਂ ਚੜ ਕੇ ਬਹਿ ਜਗੇ ਜਿੱਥੇ ਜੰਮੀ ਸਰਿਆ ਪਿਆ ਲੋਕਾਂ ਦਾ।
ਕਾਹਤੋਂ? ਚੱਲ ਕੋਈ ਨਹੀਂ, ਫਿਰ ਭੀੜ 'ਚ ਵੀ ਆਉਣਾ ਪੈਂਦਾ ਤੇ ਭੀੜ 'ਚ ਵੀ ਆਉਣਾ ਪੈਂਦਾ, ਬਹਿ ਜਾ ਦਮ ਲੈ ਲਾ।
ਆਪ ਕੋਲ ਬਿੱਜੂ ਜੇ ਨੂੰ ਮੈਂ ਕਿਹਾ ਸੀ ਵੀ ਭਾਈ ਤੂੰ ਮੇਰੇ ਨਾਲ ਵਗ ਚੱਲਿਆ ਕਰ ਵੀ ਹਰ ਉਹੀ ਤਾਂ ਗੱਲ ਆ, ਫਿਰ ਉਹੀ ਤਾਂ ਮੈਂ ਤੈਨੂੰ ਦੱਸਦੀ ਆ ਗੱਲ, ਕਿੱਥੋਂ ਬਿੱਜੂ ਪੱਲੇ ਪਾਇਆਗਾ ਮੇਰੇ।
ਤੇ ਫਿਰ ਦੋਨੇ ਆ ਜਾਂਦੇ ਮੋਟਰਸਾਈਕਲ ਤੇ। ਹਾਂ
ਕਿਸੇ ਕਰਮ ਦਾ ਨਹੀਂ ਹੈਗਾ, ਨਾ ਆਖੇ ਲੱਗੇ ਨਾ ਵੇਖੇ ਲੱਗੇ। ਮੈਂ ਕਿਹਾ ਭਾਈ ਤੂੰ ਮੇਰੇ ਨਾਲ ਵਗ ਚੱਲ, ਆਪਾਂ ਦੋਨੇ ਜੀ ਵਗ ਜਾਣਾ, ਭੱਜ ਕੇ ਹੱਥ ਨੇ ਹੱਥ ਨੂੰ ਆ ਜਾਂਗੇ।
ਹੁਣ ਤੂੰ ਤੈਨੂੰ ਹੱਥ ਨੂੰ ਆਖ ਕੇ ਤੋਰਿਆ ਉਹਨਾਂ ਨੇ?
ਨਾ ਨਾ ਭਾਈ ਕਹਿੰਦੇ ਸੀ, ਮੈਂ ਆਖਿਆ ਹੁਣ ਨਹੀਂ ਭਾਈ ਮੈਂ ਆਉਂਦੀ ਹੱਥ ਨੂੰ ਉੱਥ ਨੂੰ, ਮੈਂ ਤੇ 2 ਦਿਨ ਰਹਿ ਕੇ ਆਉਂਗੀ।
ਹਾਂ ਚੱਲ ਕੋਈ ਨੀ, ਦੋ ਦਾ ਰਹਿ ਪਾ, ਫੇਰ ਛੱਡ ਆਵਾਂਗੇ ਤੈਨੂੰ, ਜੇ ਆ ਗਿਆ ਆ ਗਿਆ, ਨਹੀਂ ਛੱਡ ਆਵਾਂਗੇ ਜਾ ਕੇ।
ਕਿੱਥੋਂ ਬਿੱਜੂ ਸਹੇੜਾ, ਸੱਚੀ ਤੁਸੀਂ ਤਾਂ ਨਾ ਮੈਨੂੰ ਗਾਲ ਇਧਰੋਂ ਤਾਂ ਗਾਲ ਗੁੱਠਾ ਦੇ ਦਿੰਦੇ ਪਰੇ ਕੰਮ ਨਿਬੇੜਦੇ।
ਫਿਰ ਕੀ ਪਤਾ ਹੁੰਦਾ, ਜਿਹੜਾ ਮੱਥੇ ਦੀ ਲਿਖੀ ਉਹ ਮਗਰੋਂ ਉਗੜਦੀ ਐ।
ਕਿਸੇ ਕਰਮ ਦਾ ਨਹੀਂ, ਨਾ ਇਹ ਆਖੇ ਲੱਗੇ। ਮੈਂ ਕਿਹਾ ਭਾਈ ਮੈਨੂੰ ਤੂੰ ਲਿਆ ਦੇ ਰੱਖੜੀ ਦਾ ਡੱਬਾ ਲਿਆ ਦੇ, ਕੋਈ ਕੁਛ ਕਰ ਦੇ। ਨਾ ਕੋਈ ਨਾ, ਬੇਬੇ ਲਿਆ ਦੂਗੀ। ਬੇਬੇ ਦੇ ਮੈਥੋਂ ਗਾਲ ਨਿਕਲੀ ਸੀਗੀ, ਜਾਂ ਭੱਜ ਕੇ ਪਾਣੀ ਦੀ ਘੁੱਟ ਲਿਆ ਕੇ ਦੇ ਮੈਨੂੰ।
ਚੱਲ ਕੋਈ ਨੀ, ਲਿਆਉਣੀ ਆ ਮੈਂ, ਲਿਆ ਕੇ ਦਿੰਦੀ ਆ ਪਾਣੀ।
ਇੱਥੇ ਵਧੀਆ ਸੀ, ਮੈਂ ਕਿੰਨੀ ਐਸ਼ ਕਰਦੀ ਸੱਚੀ, ਮੂੰਹੋਂ ਮੰਗਵੀਂ ਚੀਜ਼ ਪਹਿਲੀ ਵਾਰੀ ਚ ਮਿਲਦੀ ਸੀਗੀ। ਇੱਕ ਜੈਖਣੇ ਉਹ ਆ ਗਏ, ਮਿਲਕ ਮਿਲਕ ਮਰ ਜਾਣੇ ਤਾਂ ਵੀ ਨਹੀਂ ਕੁਛ ਲਿਆ ਕੇ ਦਿੰਦੇਗੇ। ਜਾਂਦੀ ਐਤਕੀ ਮੈਂ ਵੀ ਨਹੀਂ ਕਰ ਲੈਣ ਜਿਹੜਾ ਕੁਛ ਕਰਨਾਗਾ।
ਆ ਗਈ ਸਾਡੀ ਬੀਬਾ ਰਾਣੀ ਟੱਪਦੀ ਟਪਾਉਂਦੀ, ਬਾਹਲੀ ਔਖੀ ਲੱਗਦੀ ਐ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਔਖੀ ਦਾ ਤੈਨੂੰ ਪਤਾ ਹੀ ਹੈਗਾ ਕੀ ਹੋਣਾ ਸੀਗਾ।
ਕੀ ਗੱਲ ਆ? ਕੀ ਹੋ ਗਿਆ? ਕਾਹਤੋਂ ਐ ਆਈਆਂ ਕਿ ਟੱਪਦੀ ਟਪਾਉਂਦੀ? ਫੋਨ ਕਰਦਾ ਨਹੀਂ ਤੇਰਾ ਬਾਈ ਅੱਡੇ ਤੇ ਚੜਾ ਲੈਂਦਾ।
ਤਾਂ ਬਸ ਮੈਂ ਤਾਂ ਉਹੀ ਨਹੀਂ ਫੋਨ ਕੀਤਾ ਹੈਗਾਗਾ। ਮੈਂ ਕਿਹਾ ਐਵੇਂ ਨਾ ਮੈਥੋਂ ਉਹਨਾਂ ਨਾਲ ਗੁੱਸਾ ਬਾਈ ਤੇ ਲੈ ਜਾਊਗਾ।
ਨਾ ਲੜਕੀ ਆਈਆਂ ਸੌਰੀ।
ਲੜ ਕੇ ਆਈਆਂ, ਹੋਰ ਕੀ, ਹਰ ਵਾਰੀ ਮੇਰੇ ਨਾਲ ਆਈ ਤਾਂ ਹੁੰਦਾ ਹੁੰਦਾਗਾ।
ਕੁੜੇ ਆਈ ਤਾਂ ਰੱਖੜੀ ਬੰਨਣ ਐ, ਕਦੇ ਤਾਂ ਚਾਅ ਨਾ ਆ ਜਾ ਕਰ।
ਜੇ ਚਾਹ ਮਨਾਉਣ ਦੇਣਗੇ ਤਾਂ ਫੇਰ ਹੀ ਚਾਹ ਨਾ ਆਵਾਂ।
ਹੁਣ ਕੀ ਹੋ ਗਿਆ? ਹੁਣ ਕੀ ਕਹਿੰਦੇ ਨਾ?
ਹੁਣ ਦੇਖ ਮੇਰੀ ਗੱਲ ਸੁਣ ਲੈ ਭਾਬੀ, ਦੇਖ ਮਾਂ ਕੋਲ ਤਾਂ ਮੈਂ ਕੋਈ ਗੱਲ ਕੀਤੀ ਨਹੀਂ ਹੈਗੀ ਹੈ।
ਹੂੰ ਹਾਂ,
ਹੁਣ ਮੈਂ ਤੇਰੇ ਕੋਲ ਗੱਲਾਂ ਕਰਦੀ ਆਂ ਕਿ ਦੇਖ ਹੁਣ ਮਾਂ ਕੋਲ ਕਰਨੀ ਤੇਰੀ ਬੇਸ਼ੱਕ ਮਰਜ਼ੀ ਹੈਗੀ।
ਗੱਲ ਕੀ ਹੈ? ਜੇ ਗੱਲ ਦੱਸੇਂਗੀ ਫੇਰ ਹੀ ਪਤਾ ਲੱਗੂ।
ਕੀ ਦੱਸਾਂ ਭਾਬੀ, ਉਹੀ ਗੱਲ ਆ ਗਈ, ਕੱਪੜੇ ਧੋਣ ਵਾਲੀ ਮਸ਼ੀਨ ਖਰਾਬ ਹੋ ਗਈ ਸੀ। ਹੁਣ ਕਹਿੰਦੀ ਆਦੇ ਪੇਕਿਆਂ ਤੋਂ ਕਿ ਮਸ਼ੀਨ ਲੈ ਕੇ ਆਈ।
ਲੈ ਤੇ ਫਿਰ ਜੇ ਖਰਾਬ ਹੋ ਗਈ ਉਹਨੂੰ ਠੀਕ ਕਰਾ ਲਓ।
ਠੀਕ ਕਿਹੜੀ, ਉਹੀ ਗੱਲ ਫੂਕਤੀ।
ਲੈ ਕਿਰਨ ਪਾਣੀ ਪੀ ਲੈ।
ਬੇਬੇ ਇਹ ਤਾਂ ਲੜ ਕੇ ਆਈ ਆ ਆਪਦੇ ਸਹੁਰੀ, ਤੇ ਇਹਦੀ ਸੱਸ ਨੇ ਐ ਕਿਹਾ ਵੀ ਕੱਪੜੇ ਧੋਣ ਵਾਲੀ ਮਸ਼ੀਨ ਲੈ ਕੇ ਆਈ ਤੇਰੇ ਪੇਕਿਆਂ ਤੋਂ।
ਹਾਂ ਅੱਛਾ ਕੇ ਹਾਂ, ਫਿਰ ਉਹ ਤਾਂ ਮੈਨੂੰ ਵੀ ਪਤਾ ਵੀ ਲੜ ਕੇ ਆਈ ਆ, ਪਰ ਮਸ਼ੀਨ ਮਸ਼ੂਨ ਦੀ ਗੱਲ ਤਾਂ ਇਹਨੇ ਮੇਰੇ ਕੋਲ ਕਰੀ ਨਹੀਂ।
ਫਿਰ ਤੇਰੇ ਕੋਲੇ ਨਹੀਂ ਕਰੀ, ਮੇਰੇ ਕੋਲੇ ਕਰਤੀ। ਹੁਣ ਤੂੰ ਦੱਸ ਕਿਵੇਂ ਕਰੀਏ?
ਤੇ ਕੱਲ ਪਰਸੋਂ ਤਾਂ ਕੁੜੇ 50,000 ਰੁਪਇਆ ਤਾਂ ਉਹਨਾਂ ਨੂੰ ਰੋਜ਼ ਮਸ਼ੀਨਾਂ ਕਿੱਥੋਂ ਦੇ ਦੇਗੇ?
ਫਿਰ ਬੇਬੇ ਹੁਣ ਉਹਦੇ ਨਾਲ ਗੱਲ ਕਰ ਲਾਂਗੇ, ਇਹਦੇ ਭਰਾ ਨਾਲ, ਉਹਨੂੰ ਪੁੱਛ ਲਾਂਗੇ ਉਹ ਕਿਵੇਂ ਕਹੂਗਾ।
ਮੇਰੀ ਗੱਲ ਸੁਣੋ, ਗੱਲ ਗੁੱਲ ਕਰਨ ਦੀ ਕੋਈ ਲੋੜ ਨਹੀਂ, ਮੈਂ ਤਾਂ ਵੀ ਐਤਕੀ ਜਾਂਦੀ ਨਹੀਂ ਹੈਗੀ, ਮੇਰੇ ਕੋਲ ਤਾਂ ਸਿੱਧੀ ਗੱਲ ਆ ਗਈ।
ਹਾਂ ਉਹ ਮੈਂ ਮਰ ਜਾ, ਹੁਣ ਤੂੰ ਰੁੱਸ ਕੇ ਆ ਕੇ ਘਰੇ ਬਹਿ ਜਾਏਂਗੀ।
ਮੈਂ ਤਾਂ ਇੱਥੇ ਹੀ ਬੈਠੂਗੀ, ਮੈਂ ਨਹੀਂ ਜਾਣਾ ਉਹਨਾਂ ਦੇ ਨੰਗਾਂ ਦੇ ਜਮਾ। ਨੰਗ ਨੰਗ ਘਰ ਦੇ ਵਿਆਹ ਕੇ ਤੋਰਤਾ, ਨਾ ਸਬਜ਼ੀ ਲਿਆਉਂਦੇ ਚੱਜ ਦੀ ਨਾ ਕੁਛ ਹੋਰ।
ਚੱਲ ਕੋਈ ਨਹੀਂ, ਕਾਹਨੂੰ ਗੁੱਸੇ ਹੁੰਨੀ ਐ, ਰਹਿ ਦੋ ਚਾਰ ਦਿਨ ਫੇਰ ਕੋਈ ਨਹੀਂ ਵਗ ਜੀ।
ਮੈਂ ਵੀ ਆਈ ਆਖਿਆ ਦੋ ਚਾਰ ਦਿਨ ਰਹਿ ਪਾ ਬਰਿਆਤ ਰਿਆ ਕੇ, ਜੇ ਤਾਂ ਕੋਈ ਆ ਗਿਆ ਆ ਗਿਆ ਤੇ ਨਹੀਂ ਭਾਈ ਤੈਨੂੰ ਛੱਡ ਆਵਾਂਗੇ, ਆਪਦਾ ਘਰ ਹੀ ਚੰਗਾ ਹੁੰਦਾ ਹੈ।
ਦੁੱਧ ਕਹਿ ਦਿੰਨੀ ਆ।
ਇੱਥੇ ਕਿੰਨਾ ਕੁ ਚਿਰ ਬੈਠੀ ਰਹੇਂਗੀ?
ਹਾਂ, ਘਰ ਖਰਾਬ ਹੋ ਜਾਂਦਾ ਵੀ ਨਾ।
ਲੈ
ਐ ਨਹੀਂ, ਮੈਂ ਤੈਨੂੰ ਦੱਸਾਂ, ਹੁਣ ਦੇਖ ਜਿਹੇ ਜਿਹੇ ਮਿਲ ਗਏ ਉਹ ਜਿਹਾ ਨਾ ਤੈਨੂੰ ਕੱਟਣਾ ਪਊਗਾ।
ਤੂੰ ਤਾਂ ਜਵਾਕਾਂ ਵਾਲੀਆਂ ਗੱਲਾਂ ਕਰਦੀ ਐ, ਫਿਰ ਸਹੁਰੇ ਕੀ ਹੋਏ ਜੇ ਇੰਨੀ ਕੁ ਗੱਲ ਨਾ ਕਰਨ ਤਾਂ?
ਹਾਂ, ਨਾਲੇ ਮੈਨੂੰ ਐਂ ਦੱਸ, ਤੇਰੀ ਸੱਸ ਹੀ ਭੈੜੀ ਐ, ਬਾਈ ਤਾਂ ਨਹੀਂ?
ਨਹੀਂ ਬਾਈ ਬਿੱਜੂ ਆਗਾ ਜਮਾ ਬਿੱਜੂ, ਕਿਸੇ ਕੰਮ ਦਾ ਨਹੀਂ ਹੈਗਾ ਗਾ ਉਹ। ਅੱਜ ਮੈਂ ਆਖੇ ਨਹੀਂ ਵੇਖੇ ਲੱਗਦਾ। ਅੱਜ ਮੈਂ ਕਿਹਾ ਵੀ ਚੱਲ ਜੀ ਆਪਾਂ ਦੋਨੇ ਜੀ ਚੱਲਦੇ ਆਗੇ ਮੋਟਰਸਾਈਕਲ ਤੇ। ਨਾ ਨਾ ਤੂੰ ਵਗ ਜਾ ਬਸ ਤੇ ਕੱਲੀ। ਲੈ ਮੈਂ ਕੀ ਕਰੂੰਗਾ ਤੇ ਲੈ ਵੀ ਕੀ ਕਰਦੇ ਹੁੰਦੇ ਆਗੇ ਸਹੁਰੇ ਆ ਕੇ ਬੰਦਾ। ਉਹੀ ਗੱਲ
ਕੋਈ ਗੱਲ ਨਹੀਂ, ਕਿਉਂ ਗੁੱਸਾ ਕਰੀ ਜਾਂਦੀ ਆਂ? ਤੈਨੂੰ ਲੈਣ ਆ ਜਾਊਗਾ ਉਦੋਂ ਫੋਨ ਕਰ ਦਿਆਂਗੇ।
ਆ ਜਾਊਗਾ ਭਲਾ ਕਿਸੇ ਕੰਮ ਦਾ ਨਹੀਂ।
ਝੋਨੇ ਦੀ ਰੁੱਤ ਹੈ, ਕੋਈ ਖੇਤ ਕੰਮ ਕਰਦਾ ਹੋਊਗਾ, ਐਡੀ ਤੱਤੀ ਕਾਹਲੀ ਨਾ ਹੋਇਆ ਕਰ।
ਹਾਂ,
ਸਾਰੀ ਉਮਰ ਉਹ ਤਾਂ ਖੇਤਾਂ 'ਚ ਹੀ ਲੰਘ ਗਈ, ਕਦੇ ਨਾ ਮੇਰੇ ਸ਼ੌਂਕ ਪੂਰੇ ਕਰਦਾ ਉਹ।
ਨਹੀਂ ਫਿਰ ਖੇਤੀ ਵਾਲਾ ਵਿਚਾਰਾ ਕੀ ਕਰੇ?
ਹੁਣ ਆਏ ਤੂੰ ਇੱਥੇ ਡੱਕਾ ਕੰਮ ਦਾ ਕਰਿਆ ਨਹੀਂ, ਹੁਣ ਉੱਥੇ ਜੋ ਮਾੜਾ ਮੋਟਾ ਕੰਮ ਕਰਨਾ ਪੈਂਦਾ ਹੈ, ਹੁਣ ਜਾਨ ਔਖੀ ਹੁੰਦੀ ਐ।
ਹਾਂ, ਜਾਨ ਔਖੀ ਹੁੰਦੀ ਐ, ਤਾਂ ਹੀ ਕਹਿੰਦੇ ਹੁੰਦੇ ਆ ਵੀ ਭਾਈ ਕੰਮ ਸਿੱਖ ਲਿਆ ਕਰੋ, ਕਰ ਲਿਆ ਕਰੋ।
ਹਾਂ,
ਕੰਮ ਨਾ ਮੈਂ ਸਾਰਾ ਕਰਦੀ ਹੈਗੀ ਆ, ਸਾਡੇ ਵਾਲੀ ਬੁੜੀ ਜੀ ਨਹੀਂ ਕਿਸੇ ਹਿਸਾਬ ਦੀ ਹੈਗੀ ਗੀ। ਨਾ ਤਾਂ ਉਹੀ ਗੱਲ ਦੁੱਧ ਪਾਣੀ ਚੱਜ ਦਾ ਲਿਆਉਂਦੀ ਹੈਗੀ ਹੈ। ਕੋਈ ਮਾੜਾ ਮੋਟਾ ਬੁੜੀ ਆਪਾਂ ਚੰਗਾ ਕਮਾਉਣੇ ਆ, ਚੰਗਾ ਖਾਣ ਵਾਸਤੇ ਹੀ ਕਮਾਉਣੇ ਹੈਗੇ।
ਮੇਰੀ ਗੱਲ ਸੁਣ, ਅਗਲਾ ਆਪਦਾ ਘਰ ਦੇਖ ਕੇ ਫੇਰ ਹੀ ਲਿਆਉਂਦਾ ਹੈ।
ਦੁੱਧ ਬਾਅਦ ਚ ਖੜ ਜਾ ਨਾ, ਦੁੱਧ ਬਾਅਦ ਦੀ ਕਿਵੇਂ ਗੱਲ ਕਰਦੀ ਆਂ ਵੀ ਚੱਜ ਦਾ ਨਹੀਂ ਲੈਂਦੀ?
ਹਾਂ,
ਕੀ ਗੱਲ, ਤੁਹਾਡੀ ਮੈਂਸ ਦੁੱਧੋਂ ਹਟ ਗਈ?
ਬੈਠਾ ਮੈਂ ਤਾਂ ਇੱਥੇ।
ਆਹੋ ਦੁੱਧੋਂ ਹਟੀ ਪਈ ਹੈਗੀ ਉਹ। ਕੁੜੀ ਨੂੰ ਦੇਣ ਵੇਲੇ ਕਿੱਥੋਂ ਆ ਜਾਂਦੇ ਆ, ਸਭ ਕੁਝ ਕੁੜੀ ਨੂੰ ਢੋਈ ਜਾਂਦੀ ਹੈਗੀ। ਪੈਨਸ਼ਨ ਵੀ ਸਾਰੀ ਕੁੜੀ ਕੋਲੇ ਜਾਂਦੀ ਹੈਗੀ ਹੈ।
ਹਾਂ,
ਜੋ ਕੋਈ ਹੋਰ ਮਾੜਾ ਮੋਟਾ ਬਾਹਰੋਂ ਪੈਸਾ ਆਉਂਦਾ ਜ਼ਮੀਨ ਚੱਕੇ ਦਾ, ਉਹ ਵੀ ਜੇ ਕੋਈ ਕੁੜੀ ਚੀਜ਼ ਮੰਗ ਸਭ ਕੁਝ ਕੁੜੀ ਕੋਲੇ ਤੋਰਦੀ ਹੈਗੀ। ਮੇਰੇ ਵੇਲੇ ਸਭ ਕੁਝ ਮੁੱਕ ਜਾਂਦਾ। ਮੈਂ ਤਾਂ ਲੈ ਡੱਬਾ ਨਹੀਂ ਲਿਆ ਕੇ ਦਿੱਤਾ ਗਾ, ਨਾ ਰੱਖੜੀਆਂ ਲਿਆ ਕੇ ਦਿੱਤੀਆਂ ਗਈਆਂ।
ਚੱਲ ਕੋਈ ਨਹੀਂ, ਕਾਹਨੂੰ ਗੁੱਸਾ ਕਰਦੀ ਐ? ਤੇਰੇ ਬਾਈ ਲਿਆ ਦੂਗਾ, ਬੇਬੇ ਲਿਆ ਦੂਗੀ ਜਾਂ ਤੂੰ ਲਿਆ ਦੀ ਬੇਬੇ।
ਮੈਂ ਲਿਆ ਦੂੰ ਡੱਬਾ, ਇਹਨੂੰ ਕਿਹਾ ਮੈਂ ਡੱਬਾ ਲਿਆ ਦੂੰ, ਨਾਲੇ ਰੱਖੜੀਆਂ ਲਿਆ ਦੂੰ।
ਐਂ ਕਰ ਬੇਬੇ, ਨਾਲੇ ਤਾਂ ਤੂੰ ਅੱਡੇ ਤੋਂ ਰੱਖੜੀਆਂ ਫੜ ਲਿਆ, ਨਾਲੇ ਡੱਬਾ ਫੜ ਲਿਆ, ਨਾਲੇ ਇਹਦਾ ਗੁੱਸਾ ਠੰਡਾ ਹੋ ਜਾਊਗਾ।
ਹਾਂ,
ਆ ਜਾ ਤੂੰ, ਚੱਲ ਅੰਦਰ ਹਵਾ 'ਚ ਚੱਲ।
ਚੱਲ ਫਿਰ ਮੈਂ
ਐਨੇ ਇਹਦਾ ਕਰਦੀ ਐ ਇਹਨੂੰ ਸ਼ਾਂਤ ਤੇ ਤੂੰ ਸਮਾਨ ਫੜ ਲਿਆ ਭੱਜ ਕੇ, ਨਾ ਇਹਦਾ ਭਰਾ ਆ ਜਾਊਗਾ।
ਚੰਗਾ ਚੰਗਾ, ਠੀਕ ਆ।
ਕੋਈ ਗੱਲ ਨਹੀਂ, ਬਾਈ ਤਾਂ ਤੇਰਾ ਮਾੜਾ ਜਿਹਾ ਕੰਮ ਗਿਆ ਕਿਸੇ ਨਾਲ ਜਦੋਂ।
ਕਿੱਥੇ ਗਏ ਹੋਏ ਆ ਬਾਈ? ਠੀਕ ਆ ਚੱਲ ਚੱਲ।
ਚੱਲ ਤੂੰ ਦਮ ਲੈ ਲੈ ਬਹਿ ਕੇ, ਮੈਂ ਜਾਨੀ ਆ।
ਚੱਲ ਤੂੰ ਜਾ ਆ ਬੇਬੇ, ਲਿਆ ਭੱਜ ਕੇ।
ਠੀਕ ਆ।
ਓਹੋ, ਚੱਲ ਮੈਂ ਚਾਹ ਦੀ ਕੁੱਟ ਲਿਆਉਣੀ ਆ ਕੁੜੇ ਕਰਕੇ।
ਬੇਬੇ ਵਿਚਾਰੀ ਦੁਪਹਿਰੇ ਦੁਪਹਿਰੇ ਲੈ ਕਿੱਧਰ ਤੁਰੀ ਜਾਂਦੀ ਆ? ਬੇਬੇ ਦੁਪਹਿਰੇ ਤਾਂ ਖੜ ਜਿਆ ਕਰ, ਇੰਨੀ ਗਰਮੀ ਐ।
ਦੁਪਹਿਰੇ ਕੀ ਖੜ ਜਾ ਕਰਾਂ ਪੁੱਤ, ਕੁੜੀ ਆਈ ਹੈ ਰੱਖੜੀ ਬੰਨਣ ਤੇ ਹੋਰ ਆਈ ਹੈ, ਹੁਣੀ ਆਈ ਹੈ ਤੇ ਲੜ ਲੁੜ ਕੇ ਆਈ ਹੈ।
ਭੈਣ ਆਈ ਤੀ ਕਰਨਾ
ਉਹਨਾਂ ਨੇ ਤਾਂ ਨਾ ਤਾਂ ਰੱਖੜੀਆਂ ਲਿਆ ਕੇ ਦਿੱਤੀਆਂ।
ਲੜਕੇ ਆਈ ਐ ਕਿ ਲੜਕੇ ਕੋ ਆਈ ਤੀ?
ਹਾਂ, ਕੀ ਪਤਾ ਕਾ ਕੁਛ ਵੀ ਨਹੀਂ ਲਿਆ ਕੇ ਤਾਂ ਨਾ ਕੋਈ ਡੱਬਾ ਲਿਆ ਕੇ ਤਾਂ। ਹੁਣ ਮੈਂ ਤਾਂ ਦੁਕਾਨ ਤੇ ਆਂਦੀ, ਨਾਲ ਤਾਂ ਰੱਖੜੀਆਂ ਲਿਆਉਣੀਆਂ ਤੇ ਨਾਲੇ ਡੱਬਾ ਲੈ ਕੇ ਆਉਣੀ ਆ ਮਠਿਆਈ ਦਾ। ਰੱਖੜੀਆਂ ਬੰਨ੍ਹਣਾ ਆਈ ਹੈ, ਫਿਰ ਉਹ ਵਾਰੀ ਮੈਂ ਖਾਲੀ ਰੱਖੜੀ ਕਿਵੇਂ ਬੰਨੂ?
ਬੇਬੇ ਤੂੰ ਮੇਰੀ ਭੈਣ ਨੂੰ ਸਮਝਾਉਣਾ ਤੀ, ਜੇ ਨਹੀਂ ਆਉਣ ਦਿੰਦੀ ਸੀ ਫਿਰ ਨਾ ਆਉਂਦੀ, ਕਲੇਸ਼ ਤਾਂ ਨਹੀਂ ਕਰਨਾ ਤੀ ਫਿਰ।
ਹਾਂ, ਫਿਰ ਮੈਂ ਤਾਂ ਆਖਿਆ ਸੀ, ਮੈਂ ਕਿਹਾ ਜਿਹੇ ਜਿਹਾ ਅਗਲਾ ਹੋ ਜੇ ਉਹੇ ਜਿਹਾ ਹੋ ਜੇ।
ਹਾਂ ਫਿਰ ਕੀ ਗੱਲ ਆ, ਨਾ ਆਉਂਦੀ ਭਈ ਹੋਰ ਗੱਲ ਕੀ ਤੀ?
ਹਾਂ, ਨਾ ਆਉਂਦੀ ਚੱਲ ਕਿਹੜਾ ਕੋਈ ਜ਼ਰੂਰੀ ਸੀ।
ਚੱਲ ਮੈਂ ਜਾ ਕੇ ਰੱਖੜੀ ਬਣਾ ਲੈਂਦਾ, ਫਿਰ ਕੀ ਗੱਲ ਤੀ?
ਹਾਂ, ਤੂੰ ਵਗ ਜਾਂਦਾ ਉੱਥੇ। ਫਿਰ ਹੁਣ ਜਦੋਂ ਆ ਗਈ ਭਾਈ, ਫਿਰ ਹੁਣ ਮੈਨੂੰ ਉਹਦੀ ਲਿਆ, ਫਿਰ ਮੈਨੂੰ ਤਾਂ ਜਾਣਾ ਪਊ, ਹੁਣ ਮੈਂ ਤਾਂ ਲੈ ਕੇ ਆਉਣੀ ਆ।
ਫਿਰ ਮੈਂ ਲਿਆ, ਤੂੰ ਦੁਪਹਿਰੇ 'ਚ ਕਿੱਥੇ ਜਾਏਂਗੀ ਹੁਣ?
ਚੱਲ ਕੋਈ ਨੀ, ਤੂੰ ਧੁੱਪਿਓ ਆਇਆ ਆਰਾਮ ਕਰ ਲਾ, ਮੈਂ ਲਿਆਉਣੀ ਆ, ਮੈਂ ਤੁਰੀ ਜਾਨੀ ਆ, ਮੈਨੂੰ ਤਾਂ ਜ਼ਿਆਦੇ।
ਮੈਂ ਤਾਂ ਐਂ ਕਹਿੰਦਾ ਸੀ ਤੈਨੂੰ, ਤੂੰ ਵੀ ਠੰਡੇ ਹੋਏ ਵਗ ਜਾਂਦੀ, ਭੈਣ ਕਿਹੜਾ ਹਜੇ ਮੁੜੂਗੀ?
ਹਾਂ, ਮੁੜੂਗੀ।
ਅੱਛਾ ਮੁੜਨਾ ਤੀ।
ਹਾਂ, ਮੈਂ ਆਖਿਆ ਭਾਈ ਵੀ ਉਹ ਵਿੱਚ ਤਾਂ ਆਖਦੀ ਦੋ ਦਿਨ ਰਹੂੰਗੀ, ਮੈਂ ਤੇ ਵੀ ਲੈਣ ਆਊਗਾ ਤਾਂ ਜਾਊਂਗੀ। ਮੈਂ ਤਾਂ ਆਖਿਆ ਭਾਈ ਛੱਡ ਆਵਾਂਗੇ ਆਪਾਂ ਤਾਂ, ਤੂੰ ਰੱਖੜੀ ਬਣਾ ਲਾ, ਤੂੰ ਹੱਥ ਨਹੀਂ ਛੱਡੇ।
ਜਦੋਂ ਲੜ ਕੇ ਆਈ ਤੀ, ਕੀ ਪਤਾ ਫਿਰ ਹੁਣ ਨਾ ਜਾਵੇ, ਤੂੰ ਐਵੇਂ ਕੋਲੋਂ ਬਣਾ ਲਈ ਬੇਬੇ ਕੱਲਾ।
ਮੈਂ ਨਾ ਰੱਖੜੀ ਲਿਆਉਣੀ ਆ, ਡੱਬਾ ਲਿਆਉਣੀ ਆ, ਰੱਖੜੀ ਤੂੰ ਬਣਾ ਲਾ ਤੇ ਤੂੰ ਠੰਡੇ ਹੋਏ ਆਪ ਛੱਡੇ ਜਾ ਕੇ।
ਚੱਲ ਮੈਂ ਜਾ ਕੇ ਭੈਣ ਨਾਲ ਗੱਲ ਕਰਦਾ, ਮੈਂ ਜਾ ਕੇ ਸਮਝਾ ਦੇਣਾ ਗੱਲ।
ਉਹ ਤਾਂ ਜਿਹੇ ਜੇ ਹੋ ਗਏ ਹੋ ਗਏ, ਆਪਾਂ ਤਾਂ ਨਹੀਂ ਹੋਣਾ।
ਕੋਈ ਗੱਲ ਨਹੀਂ, ਮਾੜੀ ਮੋਟੀ ਤਾਂ ਗੱਲ ਘਰਾਂ 'ਚ ਹੁੰਦੀ ਰਹਿੰਦੀ ਹੈਗੀ।
ਤੂੰ ਕੀ ਸਮਝਾ ਦੇਂਗਾ? ਮਸ਼ੀਨ ਮੰਗੀ ਐ, ਜਾਂ ਲਿਆ ਮੰਡੀ ਵਗ ਜਾ, ਮਸ਼ੀਨ ਲਿਆ ਦੇ।
ਕਿਹੜੀ ਮਸ਼ੀਨ?
ਕੱਪੜੇ ਧੋਣ ਵਾਲੀ।
ਕੱਪੜੇ ਧੋਣ ਵਾਲੀ ਮਸ਼ੀਨ ਮੰਗਦੇ ਤੀ?
ਹਾਂ, ਅੱਗੇ ਕੱਪੜੇ ਧੋਣ ਵਾਲੀ ਮਸ਼ੀਨ ਲੈ ਕੇ ਆਈ, ਇੱਕ ਸਾਡੀ ਖਰਾਬ ਹੋਈ ਪਈ ਐ। ਆਪਾਂ ਕੀ ਕੀ ਦੇ ਦਿਆਂਗੇ ਉਹਨੂੰ?
ਨਾ ਜੇ ਖਰਾਬ ਹੋ ਗਈ, ਤੁਸੀਂ ਆਪਦੀ ਮਸ਼ੀਨ ਸਮਰਾ ਲਓ। ਉਹਦਾ ਮਤਲਬ ਹੁਣ ਤੁਸੀਂ ਫਿਰ ਹੁਣ ਅਸੀਂ ਨਵੀਂ ਲੈ ਕੇ ਦਈਏ ਨਾ।
ਨਹੀਂ, ਕੱਲ ਪਰਸੋਂ ਤਾਂ 50,000 ਰੁਪਏ ਤਾਂ ਤੇ ਰੋਜ਼ ਕਿੱਥੋਂ ਦੇ ਦੇਗੇ ਮਸ਼ੀਨਾਂ ਉਹਨਾਂ ਨੂੰ? ਇਹ ਤਾਂ ਆਪਾਂ ਨੂੰ ਗੱਲ ਕਰਨੀ ਪਊ ਬਹਿ ਕੇ।
ਬੇਬੇ ਉਹ ਤਾਂ ਰੋਜ਼ ਨਾ ਮੂੰਹ ਟੱਡਣ ਲੱਗ ਗਏ।
ਹਾਂ,
ਗੱਲ ਤਾਂ ਸਾਰੀ ਤੂੰ ਹੀ ਖਰਾਬ ਕੀਤੀ ਹੈ। ਤੂੰ ਐਂ ਕਹਿੰਦੀ ਭਈ ਤੇਰੀ ਭੈਣ ਤੀ, ਸਮਾਨ ਤਾਂ ਦੇਣੀ ਤੀ, ਇੱਥੋਂ ਤੱਕ ਗੱਲ ਵੱਧ ਗਈ, ਹੁਣ ਤਾਂ ਰੋਜ਼ ਮੰਗਿਆ ਕਰਨੇ ਫਿਰ ਤਾਂ।
ਫਿਰ ਹੁਣ ਆਪਾਂ ਬਹਿ ਕੇ ਗੱਲ ਕਰਾਂਗੇ, ਰੋਜ਼ ਆਪਾਂ ਕਿੱਥੋਂ ਦੇ ਦਿਆਂਗੇ?
ਚੰਗਾ ਬੇਬੇ, ਤੂੰ ਜਾਇਆ ਲਿਆ, ਮੈਂ ਜਾ ਕੇ ਸਮਝਾਉਣਾ।
ਮੈਨੂੰ ਲਿਆਉਣ ਦੇ ਰੱਖੜੀਆਂ, ਤੂੰ ਜਾ ਘਰੇ। ਆਹੋ, ਜਾ ਵਗ ਜਾ, ਮੈਂ ਤਾਂ ਹੁਣ ਲੈ ਕੇ ਆ ਜਾਨੀ ਆ। ਮੈਂ ਤਾਂ ਸਰਦਾ ਨਹੀਂ ਭਾਈ, ਲਿਆਉਣੀਆਂ ਪੈਣਗੀਆਂ ਫਿਰ, ਹੁਣ ਕੀ ਕਰਾਂ ਜਦੋਂ ਆ ਹੀ ਗਈ। ਬਾਹਲੇ ਕੱਜ ਗਏ ਆ ਧੀਆਂ ਦੇ ਤਾਂ ਬਾਹਲੇ ਵੱਡੇ ਦੁੱਖ ਹੈਗੇ। ਹੁਣ ਜਦੋਂ ਨਾ ਹੀ ਗੱਲ ਉਹੀ ਗੱਲ ਕਿ ਫਸੇ ਪਏ ਆ ਚਾਰ ਚਫੇਰੇ।
ਭੈਣ ਕਿਤੇ ਦੀਂਦੀ ਤਾਂ ਹੈ ਨਹੀਂ। ਬੇਬੇ ਕਹਿੰਦੀ ਭੈਣ ਆਈ ਹੈ ਕਿਤੇ ਨਾ, ਭੈਣ ਕਿਹੜਾ ਖੜਦੀ ਹੈ ਕਿਸੇ ਦੇ ਬਾਗੀ ਨਾ ਗਈ ਹੋਵੇ। ਭੈਣੇ ਕਿੱਧਰ ਆ ਗਈ ਹੈਗੀ ਤੇ ਘਰੇ? ਭੈਣੇ ਕਿਰਨਾ।
ਲੈ ਬਾਈ ਆ ਗਿਆ।
ਅੱਛਾ ਸ਼ੁਕਰ ਹੈ ਘਰੀ ਤੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ।
ਭੈਣ ਨੇ ਕਿੱਥੇ ਜਾਣਾ ਸੀ? ਇੱਥੇ ਦਫਾ ਹੁੰਨੀ ਆ।
ਮੈਨੂੰ ਆਏ ਤੀਗਾ, ਮੈਂ ਕਿਹਾ ਤੂੰ ਨਾ ਕਿਹੜਾ ਖੜਦੀ ਹੁੰਨੀ ਹੈਗੀ ਆ, ਤਾਏ ਕੇ ਨਾ ਬਾਗੀ ਹੋਵੇਂ ਕਿਤੇ। ਮੈਂ
ਮੈਂ ਕਿਧਰੇ ਨਹੀਂ ਗਈ, ਮੈਂ ਤਾਂ ਇੱਥੇ ਹੀ ਬੈਠੀ ਹੈਗੀ।
ਤੂੰ ਮੈਨੂੰ ਐਂ ਦੱਸ, ਬੇਬੇ ਨੂੰ ਹੁਣ ਇੰਨੀ ਗਰਮੀ 'ਚ ਤੋਰਿਆ ਤੀ ਤੇ ਕੀ ਗੱਲ ਤੀ, ਸਾਰੀ ਗੱਲ ਦੱਸ ਮੈਨੂੰ।
ਗੱਲ ਕੀ ਸਾਰੀ ਦੱਸਾਂ? ਉਹ ਜਿਹੜੇ ਤੁਸੀਂ ਮੈਨੂੰ ਕਲਸ਼ਨੇ ਉਹ ਰੋਡੇ ਲਾਏ ਹੈਗੇ, ਕਿਸੇ ਕਰਮ ਦੇ ਨਹੀਂ ਹੈਗੇ ਸਹੁਰੇ ਮੇਰੇ।
ਉਹ ਲੜਾਈ ਕਿਹੜੀ ਗੱਲ ਪਿੱਛੇ ਹੋਈ ਤੀ? ਰੱਖੜੀ ਪਿੱਛੇ?
ਰੱਖੜੀ ਪਿੱਛੇ, ਰੱਖੜੀ ਪਿੱਛੇ।
ਤੂੰ ਕਿਉਂ ਲੜ ਕੇ ਆਈ ਆਂ ਰੱਖੜੀ ਪਿੱਛੇ? ਮੈਂ ਵਗ ਜਾਂਦਾ, ਆਪੇ ਰੱਖੜੀ ਬਣਾ ਲਿਆਉਂਦਾ।
ਆਏ ਕਿ ਹਰ ਵਾਰੀ ਤੁਸੀਂ ਜਾਂਦੇ ਹੋਗੇ ਤੇ ਮੇਰਾ ਹੱਕ ਨਹੀਂ ਬਣਦਾ ਕਦੇ ਰੱਖੜੀ ਬੰਨਣ ਆਵਾਂ ਆਪਦੀ ਆਪ?
ਤੇਰਾ ਹੱਕ ਤਾਂ ਬਣਦਾ ਹੈ, ਮੇਰੀ ਭੈਣ ਆ, ਕਲੇਸ਼ ਤਾਂ ਨਹੀਂ ਕਰਨਾ ਹੱਕ ਬਣਦਾ।
ਬਾਈ ਫਿਰ ਉਹ ਤਾਂ ਸਿਰ ਸਿਰ ਚੜੀ ਜਾਂਦੇ ਹੈਗੇ, ਕਦੇ ਤਾਂ ਬੰਦੇ ਬਣਨੀ ਉਹ। ਅੱਛਾ ਹਰ ਵਾਰੀ ਕਹਿ ਜਾਂਦੇ ਆ, ਆਦੇ ਡੈਡੀ ਨੂੰ ਕਹਿ ਦੀ, ਆਦੀ ਮਾਂ ਨੂੰ ਕਹਿ ਦੀ, ਆਦੇ ਭਰਾ ਨੂੰ ਕਹਿ ਦੀ, ਉਹ ਲਿਆਊਗਾ ਕਿ ਰੱਖੜੀ ਦਾ ਰੱਖੜੀ ਲਿਆਊ ਨਾ ਡੱਬਾ ਲਿਆਊ। ਹਰ ਵਾਰੀ ਥੋੜੀ ਹੁੰਦਾ ਗਾ, 4 ਰੁਪਏ ਨਹੀਂ ਲਾ ਕੇ ਰਾਜੀ ਹੈਗੇ ਕਿ ਲਈ ਚੱਲ ਤੂੰ ਕੁਛ ਮਰਜ਼ੀ, ਉਹ ਬੜਾ ਹੱਸ ਹੱਸ ਕੇ ਖਾ ਲੈਂਦੇ ਹੈਗੇ।
ਆਹ ਗੱਲ ਲਿਜਾਣ ਵਾਲੀ ਗੱਲ ਤੋਂ ਮੈਨੂੰ ਯਾਦ ਆ ਗਈ ਭੈਣੇ, ਪਹਿਲਾਂ ਤਾਂ ਇੱਥੋਂ ਕੁਛ ਮੰਗਿਆ ਨਹੀਂ ਰੱਖੜੀ ਤੇ ਉਹਨਾਂ ਨੇ?
ਨਾ ਨਾ, ਮੰਗਿਆ ਮੁੰਗਿਆ ਤਾਂ ਕੁਛ ਨਹੀਂ ਹੈਗਾ ਗਾ।
ਬੇਬੇ ਤਾਂ ਮੈਨੂੰ ਐਂ ਕਹਿੰਦੀ ਸੀ ਕਿ ਕੱਪੜੇ ਨੇ ਮਸ਼ੀਨ ਮੰਗੀ ਤੇ ਉਹਨਾਂ ਦੀ ਮਸ਼ੀਨ ਖਰਾਬ ਹੋ ਗਈ ਤੀ ਅੱਗੇ।
ਫਿਰ ਮੈਂ ਕਿਹੜਾ ਲੈ ਕੇ ਜਾਣੀ ਆ, ਨਾ ਮੰਗਿਆ ਵਰਗੇ ਲੈ ਕੇ ਨਹੀਂ ਜਾਂਦੀ ਮੈਂ।
ਮੇਰੀ ਗੱਲ ਸੁਣ ਲੈ ਭੈਣੇ, ਇਹ ਨਾ ਮੂੰਹ ਸਾਰਾ ਬੇਬੇ ਨੇ ਪਾਇਆ ਤੈਨੂੰ, ਕੁੱਲ ਉਹ ਕਹਿੰਦੇ ਸੀ ਤੈਨੂੰ ਹਰ ਇੱਕ ਚੀਜ਼ ਦੇ ਦਿੰਦੀ ਸੀ। ਹੁਣ ਜਿਹੜੀ ਚੀਜ਼ ਤੁਹਾਡੀ ਖਰਾਬ ਹੋ ਜਾਇਆ ਕਰੂ, ਇਹਦਾ ਮਤਲਬ ਅਸੀਂ ਤੁਹਾਨੂੰ ਨਵੀਂ ਲੈ ਕੇ ਦਿਆ ਕਰਾਂਗੇ।
ਫਿਰ ਉਹੀ ਤਾਂ ਗੱਲ ਆ, ਮੇਰਾ ਕਲੇਸ਼ ਕਾਹਦੇ ਪਿੱਛੇ ਪਿਆਗਾ? ਇਸੇ ਗੱਲ ਪਿੱਛੇ ਪਿਆਗਾ। ਪਹਿਲੀ ਗੱਲ ਮੈਂ ਕਿਹਾ ਵੀ ਮੈਂ ਰੱਖੜੀ ਬੰਨਣ ਜਾਣਾ, ਕਹਿੰਦੀ ਜਾਣਾ ਨਹੀਂ ਹੈਗਾਗਾ। ਦੂਜੀ ਗੱਲ ਫੇਰ ਕਹਿੰਦੇ, ਮੈਂ ਕਿਹਾ ਵੀ ਡੱਬੇ ਲਿਆ ਦੋ, ਡੱਬੇ ਕਹਿੰਦੀ ਇਹਦੇ ਭਰਾ ਨੂੰ ਕਹਿਦੀ ਉਹ ਲਿਆਊਗਾ। ਤੀਜੀ ਗੱਲ ਕਹਿੰਦੀ ਇੱਕ ਮਸ਼ੀਨ ਲਈ। ਕਿਉਂ ਬਈ ਆਪਾਂ ਸਾਰੀਆਂ ਉਹਨਾਂ ਦੀ ਡਿਮਾਂਡਾਂ ਹੀ ਪੂਰੀ ਚ ਕਰੀ ਚਲੀ ਸਾਰੀ ਉਮਰ।
ਜਦੋਂ ਤੈਨੂੰ ਮਸ਼ੀਨ ਕਹਿੰਦੇ ਸੀ ਤੂੰ ਆਉਣਾ ਨਹੀਂ ਤੀ, ਮੇਰੀ ਗੱਲ ਸੁਣ।
ਆਉਣਾ ਤਾਂ ਮੈਂ ਤਾਂ ਹਰਖ ਚ ਆਈ ਆਂ, ਲੜ ਕੇ ਆਈ ਆਂ, ਮੈਂ ਤਾਂ ਹੁਣ ਜਾਂਦੀ ਨਹੀਂ ਹੈਗੀ ਗੀ। ਗੱਲ ਕਰਕੇ ਆਏ ਮੈਂ ਤਾਂ ਫੇਰ ਜਾਊਂਗੀ, ਨਹੀਂ ਮੈਂ ਤਾਂ ਨਹੀਂ ਜਾਂਦੀ ਹੈਗੀ ਗੀ।
ਨਾ ਰੱਖੜੀ ਪਿੱਛੇ ਕਲੇਸ਼ ਪਾ ਲਿਆ ਤੇ ਇੱਥੇ ਤੂੰ ਕਿੰਨਾ ਕੁ ਚਿਰ ਬੈਠੀ ਰਹੇਂਗੀ ਭੈਣੇ?
ਲੈ ਬਈ, ਅੱਜ ਤਾਂ ਰੱਖੜੀ ਪਿੱਛੇ ਪੈਗਾ, 4 ਦਿਨਾਂ ਨੂੰ ਜਦੋਂ ਮੈਨੂੰ ਮਾਰ ਖਪਾਤਾ ਫੇਰ ਤੁਹਾਨੂੰ ਬਾਹਲੀ ਚੰਗੀ ਲੱਗੂੰਗੀ ਮੈਂ। ਮਰੀ ਤੇ ਵੀ ਰੋਣ ਆਈ ਜਾਉਂਗੇ, ਹੁਣ ਉਹਨਾਂ ਨਾਲ ਗੱਲ ਕਰ ਲਓ।
ਨਾ ਮਰਨ ਤੱਕ ਗੱਲਾਂ ਪਹੁੰਚੀਆਂ ਪਈਆਂ ਨੇ, ਇੰਨਾ ਤੰਗ ਕਰਦੇ ਤੈਨੂੰ?
ਤੰਗ ਵਾਲੀ ਗੱਲ ਹੀ ਹੈ ਬਈ, ਜਦੋਂ ਕੋਈ ਬੰਦਾ ਪੁੱਛੇ ਨਾ ਕਿਸੇ ਨੂੰ, ਕੋਈ ਬਾਤ ਹੀ ਨਾ ਪੁੱਛੇ। ਹੁਣ ਮੈਂ ਬਿੱਜੂ ਜੀ ਨੂੰ ਕਿਹਾ ਸੀ ਬਾਈ ਵੀ ਮੇਰੇ ਨਾਲ ਵਗ ਚੱਲ, ਨਾ ਨਾ ਤੂੰ ਵਗ ਜਾ, ਨਾ ਨਾ ਕੋਈ ਨਾ, ਐ ਕਹਿ ਕੇ ਛਾੜ ਦਿੰਦਾਗਾ।
ਉਹ ਤੂੰ ਤਾਂ ਉਹਨੂੰ ਬਿੱਜੂ ਬੁੱਜੂ ਕਹੀ ਜਾਨੀ ਐ, ਉਹ ਮੈਨੂੰ ਤਾਂ ਐਂ ਲੱਗਦਾ ਵੀ ਉਹਦੇ ਵਰਗਾ ਨਰਮ ਬੰਦਾ ਕੋਈ ਹੋ ਨਹੀਂ ਸਕਦਾ। ਤੈਨੂੰ ਕਦੇ ਰੋਕਿਆ ਤੇ ਨਹੀਂ ਆਉਣ ਤੋਂ?
ਲੈ ਵੀ ਕੱਲੇ ਖੇਤਾਂ ਵਾਲਾ ਹੀ ਆ ਉਹ, ਮਾੜਾ ਮੋਟਾ ਬੰਦਾ ਉਹ।
ਵਿਚਾਰਾ ਖੇਤ ਭਾਗੇ ਨਾ ਚੱਕ ਕੇ ਕਹੀ ਉਹ।
ਐ ਦੇਖ ਲੈ ਮਾਹੌਲ ਦੇਖ ਲੈ, ਅੱਜ ਦਾ ਜ਼ਮਾਨਾ ਦੇਖ ਲੈ ਬਾਈ ਵੀ ਕਿਵੇਂ ਆ ਜ਼ਮਾਨਾ। ਹੁਣ ਕੱਲੀਆਂ ਬੁੜੀਆਂ ਅੱਜ ਕੱਲ ਦਾ ਜ਼ਮਾਨਾ ਹੈਗਾਗਾ ਹੈ, ਇੰਨਾ ਦੇਖਣ ਦਾ ਮਾੜਾ ਜ਼ਮਾਨਾ ਹੈਗਾ ਤੇ ਕੱਲੀ ਬੁੜੀ ਜਾਂ ਤਾਂ ਉਹੀ ਨਹੀਂ ਸੋਹਣੀ ਲੱਗਦੀ, ਜਣੀ ਖੜੀ ਗੱਲਾਂ ਕਰਦੀ ਹੈ ਖੜ ਕੇ ਵੀ ਕੱਲੀ ਆ ਗਈ ਕੁੜੀ, ਕੁੜੀ ਨੂੰ ਨਾਲ ਨਹੀਂ ਆਉਂਦਾ ਪ੍ਰਾਹੁਣਾ, ਇਹੋ ਜਿਹੀਆਂ ਗੱਲਾਂ ਕਰਦੀਆਂ ਗੀਆਂ।
ਮੈਂ ਤੈਨੂੰ ਇਹੀ ਗੱਲ ਸਮਝਾਉਣਾ ਚਾਹੁੰਦਾ ਸੀ ਭੈਣੇ, ਜਿਹੜੀਆਂ ਤੂੰ ਗੱਲਾਂ ਆਪਦੇ ਮੂੰਹ ਨਾਲ ਕਹੀਆਂ ਨੇ ਵੀ ਜਦੋਂ ਸਾਡੇ ਘਰੇ ਕਲੇਸ਼ ਸੀਗਾ ਤੂੰ ਆਉਣਾ ਹੀ ਨਹੀਂ ਸੀਗਾ, ਮੈਨੂੰ ਫੋਨ ਕਰਨ ਦੀ ਮੈਂ ਰੱਖੜੀ ਬਣਾ ਲਿਆਉਂਦਾ, ਜੇ ਮੈਂ ਨਾ ਬਣਾ ਕੇ ਤਾਂ ਭਈ ਹੋਰ ਕੀ ਸੀ।
ਬੇ ਗੱਲ ਤਾਂ ਉਹੀ ਆ ਬਾਈ, ਤੂੰ ਤਾਂ ਆਪ ਮੈਨੂੰ ਨਹੀਂ ਪਤਾ ਹੈਗਾ, ਤੂੰ ਤਾਂ ਆਪ ਨਹੀਂ ਸਮਝਦਾ ਗੱਲ ਨੂੰ ਵੀ ਸਾਰੀ ਉਮਰ ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰੀ ਚੱਲੋ, ਦੇਈ ਚੱਲੋ, ਖਾਣ ਨੂੰ ਤਾਂ ਖੁਸ਼ ਆਗੇ, ਜੇ ਇੱਕ ਸਵਾਲ ਕਰ ਲੋਗੇ ਤਾਂ ਬਸ ਹਾਕ ਗੱਲਾਂ ਕਰਨ ਲੱਗ ਜਾਂਦੇ ਆ।
ਉਹ ਕੱਲੀ ਰੱਖੜੀ ਕੀ ਤਾਰੂਗੀ, ਰੱਖੜੀ ਪਿੱਛੇ ਉਹਦਾ ਘਰ ਤੋਂ ਪੱਟਣਾ ਸੀ, ਕਲੇਸ਼ ਕਰ ਲਿਆ।
ਕੱਲੀ ਰੱਖੜੀ ਤਾਂ ਨਹੀਂ, ਮੇਰੀ ਗੱਲ ਸੁਣ ਲਾ, ਅੱਜ ਤਾਂ ਕੱਲੀ ਰੱਖੜੀ ਪਿੱਛੇ ਕਲੇਸ਼ ਪਿਆ, ਖਬਰਾਂ ਕਿੰਨੇ ਕੁ ਕਲੇਸ਼ ਪੈਂਦੇ ਤੁਹਾਨੂੰ ਕੀ ਪਤਾ ਹੈਗਾ? ਕਦੇ ਪੁੱਛਿਆ ਹੈਗਾ ਮੈਥੋਂ?
ਚੰਗਾ ਫਿਰ ਐਂ ਕਰੀ, ਹੁਣ ਕੱਪੜੇ ਧੋਣ ਵਾਲੀ ਮਸ਼ੀਨ ਵੀ ਲਈ ਜਾਈ ਭਾਈ, ਮੈਂ ਕਹਿ ਦੇਣਾ ਤੇਰੀ ਭਰਜਾਈ ਨੂੰ, ਉਹ ਦੇ ਦੂ ਤੈਨੂੰ।
ਨਾ ਨਾ, ਮੈਂ ਨਹੀਂ ਮਸ਼ੀਨਾਂ ਮਸ਼ੂਨਾਂ ਲੈ ਕੇ ਜਾਂਦੀ ਗੀ। ਅੱਛਾ ਉਹੀ ਗੱਲ, ਉਹ ਕਲੇਸ਼ ਦੇ ਡਰਦੇ ਮਾਰੇ ਉਹਨਾਂ ਦੇ ਘਰ ਭਰੀ ਚੱਲੋ, ਉਹਨਾਂ ਦਾ ਮੌਜ ਬਣੀ ਪਈ ਆ, ਆਪ ਦਾ ਤਾਂ ਉਹੀ ਗੱਲ ਜਮਾ ਕਰੀ ਜਾਂਦੇ, ਕੁੜੀਆਂ ਨੂੰ ਖਵਾਈ ਜਾਂਦੇ ਹੈਗੇ। ਮੈਂ ਨਹੀਂ ਨਾ ਮਸ਼ੀਨ ਲੈ ਕੇ ਜਾਵਾਂ ਨਾ ਮੈਂ ਆਪ ਜਾਵਾਂ, ਜ਼ਰੂਰੀ ਤਾਂ ਨਹੀਂ ਹੈਗਾਗਾ।
ਕਿਹੜੇ ਵੇਲੇ ਹੋ ਗਏ ਬੇਬੇ ਨੂੰ ਗਈ ਨੂੰ, ਮੁੜ ਕੇ ਬੇਬੇ ਨਹੀਂ ਆਈ, ਨਾ ਡੱਬਾ ਲੈ ਕੇ ਨਾ ਰੱਖੜੀ ਲੈ ਕੇ, ਵੀ ਬੰਦਾ ਆ ਤਾਂ ਜਾਵੇ। ਲਾ ਆ ਗਈ, ਆ ਗਈ ਬੇਬੇ।
ਲੈ ਕੀ? ਹਾਂ, ਕੀ ਕਰੀ ਜਾਨੀ?
ਕੁਛ ਨਹੀਂ, ਮੈਂ ਤਾਂ ਲਸਣ ਜੀ ਛਿਲਦੀ ਸੀ, ਮੈਂ ਕੋਈ ਸਬਜ਼ੀ ਬਣਾ ਲਾਂਗੇ।
ਲੈ ਲਿਆਈ ਡੱਬਾ ਨਾਲੇ ਭਾਈ, ਨਾਲੇ ਰੱਖੜੀ ਲਿਆਈ। ਮੈਂ ਤਾਂ ਧੁੱਪੇ ਧੁੱਪੇ ਮਰ ਗਈ ਗਰਮੀ 'ਚ।
ਚੱਲ ਵਧੀਆ ਬੇਬੇ, ਲੈ ਆਈ ਤੂੰ।
ਹਾਂ,
ਉਹਦੇ ਸਹੁਰਿਆਂ ਨੇ ਤਾਂ ਨਹੀਂ ਦਿੱਤੀਆਂ ਨਾ ਉਹਦੇ ਭਰਾ ਕੋਲੇ ਵੀ ਨਾ, ਆਦੇ ਭਰਾ ਕੋਲੇ ਬਾਹਲਾ ਕੁਛ ਕਰੀ ਜਾਂਦੀ ਸੀ, ਕਹਿੰਦੀ ਬਈ ਮੈਨੂੰ ਐਂ ਕਰਦੇ ਐਂ ਕਰਦੇ ਹੈਗੇ।
ਫਿਰ ਹੁਣ ਮੈਂ ਤਾਂ ਸਰਿਆ ਨਹੀਂ। ਹਾਂ,
ਤੰਗ ਹੀ ਹੈ ਕਿਰਨਾ ਤਾਂ ਵਿਚਾਰੀ।
ਤੇ ਫਿਰ ਹੁਣ ਕੀ ਬਣੂਗਾ? ਤੰਗ ਆ ਤਾਂ ਕੋਈ ਹੀਲਾ ਦੱਸ ਫਿਰ ਕੀ ਕਰਗੇ?
ਬੇਬੇ ਹੁਣ ਨਾ ਤਾਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਕੁੜੀਆਂ ਨੂੰ ਘਰੇ ਬਹਾਇਆ ਜਾਂਦਾ।
ਹਾਂ ਹਾਂ,
ਜੇ ਹੁਣ ਆਪਾਂ ਐ ਕਹਿ ਦਈਏ ਕਿਰਨਾਂ ਨੂੰ ਵੀ ਤੂੰ ਇੱਥੇ ਹੀ ਰਹਿ ਜਾ ਨਾ, ਫਿਰ ਇਹਦਾ ਘਰ ਖਰਾਬ ਹੁੰਦਾ।
ਤੇ ਹੋਰ ਐਵੇਂ ਕਮਲ ਮਾਰਦੀ ਐ, ਉੱਥੇ ਹੀ ਰਹਿਣਾ ਪਊਗਾ।
ਆਪਾਂ ਤਾਂ ਰੱਖ ਲਾਂਗੇ।
ਇਹਨੂੰ ਸਮਝਾ ਕੇ ਤੋਰੋ ਹਰਪ੍ਰੀਤ, ਤੁਸੀਂ ਦੋਨੇ ਜਾਣੀ।
ਹਾਂ ਕੋਈ ਨੀ ਬੇਬੇ, ਸਮਝਾ ਦਿਆਂਗੇ, ਕਿਰਾਂ ਰੱਖੜੀ ਬੰਨ ਦਾਂਗੇ, ਕਿਰਾਂ 2 ਦਿਨ ਰਹਿਣ ਦੇ ਇਹਦਾ ਇੰਨੇ।
ਦੋ ਦਿਨ ਰਹਿੰਦੇ, ਮੈਂ ਤਾਂ ਆਈ ਸੀ, ਮੈਂ ਕਿਹਾ ਛੱਡ ਆਉਂਦਾ ਕਰ ਲਾਲ ਹੱਥ ਨਹੀਂ ਜਾ ਕੇ,
ਹਾਂ ਇਹ ਵੀ ਗੱਲ ਹੈ ਬੇਬੇ, ਜੇ ਹੁਣ ਆਪਾਂ ਨਾ ਛੱਡਣਗੇ ਫਿਰ ਐ ਆਖਣਗੇ ਵੀ ਹੁਣ ਤਾਂ ਰੱਖ ਲਈ ਪੇਕਿਆਂ ਨੇ, ਹੁਣ ਕੋ ਛੱਡਣ ਆਏ ਐ।
ਤੇ ਫਿਰ ਰੋਸ ਬਾਜੂਗਾ। ਹਾਂ, ਕੁਛ ਨਹੀਂ ਹੁੰਦਾ, ਇਹ ਤਾਂ ਰੁੱਸ ਕੇ ਆ ਗਈ, ਆ ਗਈ ਨਿਆਣੀ, ਇਹਨੂੰ ਇੰਨਾ ਕਿੱਥੇ ਮੱਤ ਹੈਗੀ। ਤੇ ਤੂੰ ਰੱਖੜੀ ਲੈ ਬਣਾ ਤੇ ਆਪਦਾ ਰੋਟੀ ਪਾਣੀ ਖਵਾ ਕੇ ਤੇ ਗਰਲਾਲ ਨੂੰ ਕਹੇ ਤੇ ਹੱਥ ਨਹੀਂ ਛੱਡ ਹੀ ਆਊਗਾ। ਆਪਣੇ ਸਿਰ ਤੇ ਗੱਲ ਨਹੀਂ ਆਉਣੀ, ਨਹੀਂ ਆਪਣੇ ਸਿਰ ਤੇ ਆਊਗੀ।
ਚੰਗਾ ਬੇਬੇ, ਚੱਲ ਫਿਰ ਜੇ ਤੂੰ ਕਹਿੰਦੀ ਐ ਛੱਡ ਆਵਾਂਗੇ, ਉਵੇਂ ਕਰ ਲਾਂਗੇ।
ਛੱਡਿਆ ਉਹ ਕੁਛ ਨਹੀਂ ਹੁੰਦਾ।
ਚੱਲ ਠੀਕ ਆ, ਆ ਜਾ ਫਿਰ।
ਆਹੋ, ਇਹੋ ਜਿਹੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ ਘਰਾਂ 'ਚ।
ਮਾੜਾ ਜਿਹਾ ਚੱਲ ਤੂੰ ਕਹਿ ਸਾਡਾ ਤਾਂ ਕਿਹਾ ਐ ਕਹੂਗੀ, ਆਖੂਗੀ ਖਮਨੀ ਮੈਨੂੰ ਇੱਥੇ ਜਰਦੀ ਨਹੀਂ, ਤਾਂ ਕਹਿੰਦੀ ਐ ਵਗ ਜਾ।
ਨਾ ਨਾ, ਮੈਂ ਕਹੂੰਗੀ ਵੀ ਫੇਰ ਆ ਜੀ ਕਦੇ 2 ਦਿਨ ਲਾਉਣ।
ਹਾਂ, ਮਾਂ ਦਾ ਤਾਂ ਗੁੱਸਾ ਨਹੀਂ ਆਉਂਦਾ ਹੁੰਦਾ ਧੀ ਨੂੰ।
ਨਾ ਨਾ, ਮੈਂ ਕਹਿ ਦੂੰ ਵੀ ਤੂੰ ਫੇਰ ਆ ਜੀ ਕਦੇ।
ਹਾਂ, ਮੇਰਾ ਤਾਂ ਮਾੜਾ ਜਿਹਾ ਨਾ ਗੁੱਸਾ ਮੰਨ ਜੂਗੀ, ਖਾਨੀ ਮੈਨੂੰ ਕੱਢ ਕੇ ਰਾਜੀ ਆ ਘਰੋਂ।
ਕੋਈ ਨੀ, ਤੂੰ ਕਿਹੜਾ ਮਾੜੀ ਮੱਤ ਦਿੰਨੀ ਐ, ਗੁੱਸਾ ਕਰ ਦਿਓ।
ਹਾਂ, ਤੇ ਮੈਂ ਤਾਂ ਕਹਿੰਦੀ ਆ ਭਾਈ ਮੇਰੇ ਕੰਨੋਂ ਤਾਂ ਰਹਿ ਜੇ 4 ਦਿਨ।
ਨਹੀਂ ਨਹੀਂ, ਅੱਜ ਤਾਂ ਆਪਾਂ ਛੱਡ ਕੇ ਆਵਾਂਗੇ, ਜਿੱਦੇ ਫੇਰ ਆਈ ਉਹਦੇ 4 ਦਿਨ ਲਾ ਜੂਗੀ।
ਆਓ ਜਿਵੇਂ ਹੁਣ ਉਹੀ ਗੱਲ ਆ ਵੀ ਵਧੀਆ ਭਾਈ ਆਪਦਾ ਜਿੱਦਾਂ ਕੋਈ ਰਾਜੀ ਖੁਸ਼ੀ ਆਏਗੀ ਉਹਦੇ ਭਾਵੇਂ 10 ਦਿਨ ਲਾ ਜੀ।
ਹਾਂ ਹਾਂ, ਉਹਦੇ ਰਹਿ ਪਈ। ਹਾਂ, ਅੱਜ ਨਹੀਂ।
ਹਾਂ ਵੀ ਅੱਜ ਨਹੀਂ। ਚੱਲ ਬੇਬੇ ਤੂੰ ਕਹਿ ਦੇ, ਹਾਂ ਬੈਠੀ ਆ, ਪੁੱਛ ਲਾ, ਮੈਂ ਬਣਾਉਣੀ ਆ ਸਬਜ਼ੀ ਫਲੀਆਂ ਦੀ।
ਚੰਗਾ।
ਲੈ ਮਾਂ ਆ ਗਈ, ਲੈ ਆਈ ਮਾਂ ਡੱਬਾ।
ਹਾਂ, ਲੈ ਕੇ ਨਾ, ਨਾਲੇ ਡੱਬਾ ਭਾਈ, ਨਾਲੇ ਰੱਖੜੀ ਲਿਆਤੀ ਤੇ ਗਰਲਾਲ ਦੇ ਬੰਨ੍ਹ ਦੇ।
ਚੱਲ ਚੰਗਾ ਹੋ ਗਿਆ, ਕਿਤੇ ਮਾਂ ਦਾ ਪਿਆਰ ਤੇ ਕਿਤੇ ਸੱਸ ਦਾ ਪਿਆਰ, ਅਗਲਾ ਫਿਰ ਮਾਵਾਂ ਨੂੰ ਕਿਉਂ ਯਾਦ ਕਰੇ?
ਹਾਂ, ਚਾਹੇ ਫਿਰ ਹੁਣ ਤਾਂ ਸਰ ਗਿਆ, ਹੁਣ ਮੈਨੂੰ ਤਾਂ ਸਰਦਾ ਨਹੀਂ।
ਫਿਰ ਉਹੀ ਗੱਲ ਤਾਂ ਮੈਂ ਕਹਿਣੀ ਆ, ਫਿਰ ਉਹੀ ਗੱਲ, ਫਿਰ ਮੈਂ ਅਗਲਾ ਮਾਵਾਂ ਨੂੰ ਕਿਉਂ ਯਾਦ ਕਰੇ ਜੇ ਸੱਸਾਂ ਚੱਜ ਦੀਆਂ ਹੋਣ।
ਹਾਂ,
ਜੇ ਉਹ ਮੈਨੂੰ ਭੱਜ ਕੇ ਲਿਆਂਦੀ ਅੱਜ ਮੈਂ ਖੁਸ਼ ਹੋ ਕੇ ਆਉਂਦੀ।
ਚੱਲ ਕੋਈ ਨੀ, ਜਿਹੜਾ ਉਹਦਾ ਜਾਤ ਸੁਭਾਅ ਸੀ ਉਹਨੇ ਕਰ ਲਿਆ। ਇੱਕ ਬੰਦਾ ਉਹੇ ਜਿਹਾ ਹੋਵੇ ਨਾ, ਦੂਜਾ ਢਾਲਾ ਪੈ ਜੇ, ਫਿਰ ਘਰ ਲੋਕ ਵੱਜ ਜਾਂਦਾ ਹੁੰਦਾ ਹੈ।
ਬੇਬੇ ਬੇਬੇ ਤੂੰ ਗੱਲਾਂ ਨਹੀਂ ਸਮਝਦੀ ਹੈਗੀ, ਜੇ ਸਾਰੀ ਉਮਰ ਇੱਕ ਬੁੜੀ ਢੈਲੀ ਹੋਈ ਚੱਲੇ ਨਾ, ਦੂਜਾ ਸਿਰ ਚੜ ਚੜ ਨੱਚਣ ਲੱਗ ਜਾਂਦਾ।
ਹਾਂ, ਫਿਰ ਕੋਈ ਨਹੀਂ, ਧੀਆਂ ਵਾਲੇ ਤਾਂ ਨੀਵੇਂ ਹੀ ਹੁੰਦੇ ਐ।
ਇਹ ਤਾਂ ਪੁਰਾਣੀਆਂ ਗੱਲਾਂ ਗੀਆਂ, ਧੀਆਂ ਵਾਲੇ ਨੀਵੇਂ, ਧੀਆਂ ਵਾਲੇ ਨੀਵੇਂ ਅੱਗੇ ਹੁੰਦੇ ਹੈਗੇ, ਕਿਉਂ ਨੀਵੇਂ ਹੁੰਦੇ ਧੀਆਂ ਵਾਲੇ?
ਤੇ ਹੋਰ ਧੀਆਂ ਵਾਲੇ ਨੀਵੇਂ ਹੁੰਦੇ, ਪਹਿਲੇ ਦਿਨੋਂ ਗੱਲ ਬਣੀ ਆਈ ਐ।
ਇਹ ਗੱਲਾਂ ਲੋਕਾਂ ਦੀਆਂ ਬਣਾਈਆਂ ਹੋਈਆਂ ਗੀਆਂ, ਧੀਆਂ ਵਾਲੇ ਕੋਈ ਨੀਵੇਂ ਨਹੀਂ ਹੁੰਦੇ। ਇੱਕ ਤਾਂ ਬੰਦਾ ਉਹਦਾ ਘਰ ਦਿੰਦਾਗਾ ਸਾਰਾ, ਇੱਕ ਧੀ ਦਿੰਦਾਗਾ, ਸਾਰੀ ਉਮਰ ਉਹਨਾਂ ਗੋਲਾ ਧੰਦਾ ਕਰਦੀ ਆ, ਚੀਜ਼ਾਂ ਵੇਲੇ ਆ ਕੇ ਕੱਫਣ ਵੀ ਕਹਿੰਦੇ ਕਿ ਧੀਆਂ ਦੇ ਪੇਕਿਆਂ ਦਾ ਆਵੇ, ਇਹ ਕਿਤੋਂ ਦੀ ਰੀਤ ਆ ਗਈ?
ਇਹ ਤਾਂ ਫਿਰ ਪੁਰਾਣੇ ਰਿਵਾਜ ਬਣੇ ਵੇ ਆ, ਹੁਣ ਤਾਂ ਉਵੇਂ ਜੁੱਕਰ ਚੱਲੀ ਆਉਂਦੇ ਆ, ਹੁਣ ਇਹਨਾਂ ਨੂੰ ਕੋਈ ਬਦਲੇ ਤਾਂ ਫੇਰ ਹੀ ਬਦਲੇ ਜਾਣ।
ਬਦਲੇ ਜੇ ਆਪਣੇ ਵਰਗੇ ਲੋਕ ਬਦਲਣ ਤਾਂ ਹੀ ਬਦਲੇ ਜਾਣ।
ਚੱਲ ਕੋਈ ਨੀ, ਤੂੰ ਗਰਮ ਨਾ ਹੋ, ਤੂੰ ਰੱਖੜੀ ਬੰਨ ਤੇ ਰੋਟੀ ਪਾਣੀ ਖਾ, ਹਰਪ੍ਰੀਤ ਬਣਾਈ ਜਾਂਦੀ ਐ। ਤੇ ਭਾਈ ਫਿਰ ਤੈਨੂੰ ਹੱਥ ਨਹੀਂ ਛੱਡ ਕੇ ਆਵਾਂਗੇ।
ਛੱਡ ਕੇ ਆਵਾਂਗੇ? ਐ ਕਿਵੇਂ ਛੱਡ ਕੇ ਆਵਾਂ?
ਹਾਂ, ਜਾਂਦੀ ਕਿਉਂ ਨਹੀਂ, ਗਰਲਾਲ ਛੱਡ ਕੇ ਆਊਗਾ।
ਮੈਂ ਤਾਂ ਨਹੀਂ ਆਂਦੀ ਹੈਗੀ। ਲੈ ਮਾਂ ਫਿਰ ਉਹੀ ਗੱਲ, ਜਿੱਦੇ ਮਾਰਕ ਪਾਤੀ ਉਹਦੇ ਆ ਜੀ, ਉਹ ਨਾ ਮੈਨੂੰ ਗੱਲ ਲਾਈ।
ਐ ਕਿਵੇਂ ਮਾਰ ਦੇਣਗੇ? ਨਹੀਂ ਮਾਰਦੇ, ਐ ਮਾਰਨੀਆਂ ਸੌਖੀਆਂ ਪੰਗਾਂ।
ਐਵੇਂ ਲੱਗਦਾ ਬਥੇਰੇ ਬਥੇਰੀਆਂ ਕੁੜੀਆਂ ਮਾਰਤੀਆਂ, ਉਦੋਂ ਤਾਂ ਹਾਂ ਮਾਰ ਮਾਰ ਰੋਂਦੇ, ਪਹਿਲਾਂ ਨਹੀਂ ਕੋਈ ਬਾਤ ਪੁੱਛਦਾ।
ਕੋਈ ਨੀ, ਕੋਈ ਨੀ ਮਾਰਦਾ ਕਿਸੇ ਨੂੰ, ਤੇ ਤੂੰ ਆਪਦਾ ਨੀਵੀਂ ਹੋ ਕੇ ਦਿਨ ਕੱਟ ਲਾ।
ਮੈਂ ਨਹੀਂ ਕਿਸੇ ਦੇ ਮੂਹਰੇ ਨੀਵੀਂ ਨੂਵੀਂ ਹੁੰਦੀ, ਕਿਉਂ ਕਿਸੇ ਦਾ ਦੇਣਾ ਕੁਛ ਮੈਂ?
ਚੱਲ ਕੋਈ ਨੀ, ਫਿਰ ਹੁਣ ਲੜਾਈਆਂ ਕਰੀ ਅੱਗੇ ਆਪਾਂ ਉਹਨਾਂ ਨਾਲ।
ਫਿਰ ਅਗਲੇ ਨਾਲ ਗੱਲ ਤਾਂ ਕਰ ਹੀ ਸਕਦੇ ਹੋ ਤੁਸੀਂ ਵੀ ਭਾਈ ਕੀ ਗੱਲ ਆ, ਪੁੱਛ ਤਾਂ ਲਓ ਕਦੇ, ਜੇ ਮੇਰੇ 'ਚ ਗਲਤੀ ਹੈਗੀ ਵਿਚਾਰ ਮਾਰੋ ਛਿੱਤਰ ਮੇਰੇ।
ਅਸੀਂ ਆਵਾਂਗੇ, ਅਸੀਂ ਆਪੇ ਆ ਕੇ ਉੱਥੇ ਗੱਲ ਕਰ ਲਾਂਗੇ। ਕੇਰਾ ਹੁਣ ਅੱਜ ਸਾਡਾ ਹੱਕ ਬਣਦਾ, ਅੱਜ ਤੈਨੂੰ ਛੱਡ ਕੇ ਆਵਾਂਗੇ, ਠੀਕ ਹੈ?
ਮੈਨੂੰ ਨਹੀਂ ਪਤਾ, ਉਹਨੂੰ ਕਹਿ ਆਪਦੀ ਆਪ ਲੈ ਕੇ ਜਾਊਗਾ।
ਜਿੱਦੇ ਤੂੰ ਖੈਰ ਸੁੱਖਣਾ ਮਿਲਣ ਆਈ, ਉਹਦੇ ਮਿਲ ਲੈਣ ਵੀ ਆ ਜਾਊਗਾ ਤੇ ਭਾਵੇਂ 10 ਦਿਨ ਲਾ ਜੀ।
ਨਾ ਤੂੰ ਉਹਨੂੰ ਫੋਨ ਕਰਕੇ ਕਹਿ ਆਪ ਨੂੰ ਵੀ ਭਾਈ ਆ ਕੇ ਲੈ ਕੇ ਜਾ, ਨਾਲੇ ਗੱਲ ਕਰਕੇ ਜਾ, ਮੈਂ ਤਾਂ ਨਹੀਂ ਜਾਂਦੀ। ਨਹੀਂ
ਅਸੀਂ ਉੱਥੇ ਜਾ ਕੇ ਗੱਲ ਕਰਾਂਗੇ, ਇੱਥੇ ਉਹ ਤੋਂ ਕੀ ਕਰਾਉਣਾ, ਇੱਥੇ ਉਹ ਕੱਲਾ ਕੀ ਗੱਲ ਕਰ, ਉੱਥੇ ਕੋਲੇ ਮਾਂ ਵੀ ਹੋਊਗੀ।
ਚੱਲ ਫਿਰ ਨਾਲ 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 ਚੱਲੀ ਫਿਰ, ਮੈਨੂੰ ਨਹੀਂ ਪਤਾ, ਦੋਨੇ ਦੇ ਜਣੇ ਚੱਲਿਓ, ਨਾਲੇ ਬਾਈ ਚੱਲੂਗਾ ਨਾਲ ਤੂੰ ਚੱਲੀ, ਫੇਰ ਆਊਂ ਮੈਂ ਤਾਂ।
ਅੱਜ ਮੈਥੋਂ ਤਾਂ ਅੱਜ ਜਾਣੀ ਆ ਭਈ, ਹੱਥ ਨੇ ਧਾਰਾਂ ਡੋਕਾਂ ਦਾ ਕੰਮ ਹੋ ਜਾਂਦਾ, ਉਧਰ ਰੋਟੀ ਕਰਨਾ ਹੁੰਦਾ, ਸਾਨੂੰ ਸੱਸ ਨੂੰ ਸਿਰ ਖੁਰਕਣਾ ਨਹੀਂ ਮਿਲਦਾ, ਤੇ ਫੇਰ ਆ ਜਾਂਗੇ ਅਸੀਂ ਕਦੇ।
ਜਿੱਦੇ ਮਰ ਗਏ ਉਹਦੇ ਕੰਮ ਹੀ ਮੁੱਕਣਗੇ, ਐ ਨਹੀਂ ਕਿਤੇ ਕੰਮ ਮੁੱਕਦੇਗੇ।
ਚੱਲ ਕੋਈ ਨਹੀਂ, ਫਿਰ ਹੁਣ ਹੱਥ ਨੇ ਕੰਮਾਂ ਦਾ ਟਾਈਮ ਹੈ, ਹੁਣ ਕਿੱਥੋਂ ਆ ਜਾਈਏ, ਕਦੇ ਵਿਹਲੇ ਹੋ ਕੇ ਆਰਾਮਦਾਰੀ ਨਾਲ ਆ ਜਾਂਗੇ।
ਚੱਲ ਕੋਈ ਨਾ, ਤੂੰ ਤਾਂ ਮੈਨੂੰ ਕੱਢਣ ਨੂੰ ਫਿਰਦੀ ਹੈਗੀ, ਤਾਂ ਹੀ ਤਾਂ ਪਹਿਲਾਂ ਉਦੋਂ ਵਿਆਹ ਕੀਤਾ ਸੀਗਾ ਵੀ ਬਸ ਆਪਦਾ ਫਰਜ਼ ਨਿਭਾ ਦਗੇ, ਧੀ ਕਿਸੇ ਪਾਸੇ ਖੂਹ ਖਾਤੇ ਮਰੇ ਚਾਹੇ ਕਿਸੇ ਮਰਜ਼ੀ ਮਰੇ।
ਕੋਈ ਨੀ, ਕੋਈ ਨੀ, ਕਿਤੇ ਨਹੀਂ ਮਰਦੀ, ਤੂੰ ਰੱਖੜੀ ਬੰਨ ਤੇ ਰੋਟੀ ਪਾਣੀ ਖਾ, ਠੰਡੀ ਹੋ ਜਾ ਮਾੜੀ ਜੀ।
ਘਬਰਾਹਟ ਨਹੀਂ ਕਰੀਦਾ ਹੁੰਦਾ, ਠੀਕ ਆ?
ਚੰਗਾ, ਮੇਰੇ ਬਾਈ ਨੂੰ ਭੇਜ ਦੇ ਚੰਗਾ।
ਭੇਜ ਦਿੰਨੀ ਆ, ਭੇਜਦੀ ਆ, ਬੰਨ ਦੇ।
ਊਂ ਹੀ ਡਰੀ ਜਾਂਦੀ ਹੈ ਕਿ ਮੇਰੀ ਧੀ ਦਾ ਨਾ ਘਰ ਖਰਾਬ ਹੋ ਜੇ, ਧੀ ਦਾ ਨਾ ਘਰ ਖਰਾਬ ਹੋ ਜੇ, ਵੀ ਉਹੀ ਗੱਲ ਸਿਰ ਸਿਰ ਤਾਂ ਨਹੀਂ ਚੜਾਉਣੇ ਹੈਗੇ ਗੇ।
ਹਰਪ੍ਰੀਤ, ਤੂੰ ਵੀ ਆ ਜਾ, ਰੱਖੜੀ ਬਣਾਉਣੀ ਸੀ ਪਿੰਡ ਤੋਂ। ਭੈਣੇ, ਲੈ ਰੱਖੜੀ ਦਾ ਬੰਨ ਪਰੇ, ਹੋਰ ਕੰਮ ਤਾਂ ਕੋਈ ਫੇਰ ਹੀ ਕਰਾਂਗੇ।
ਲੈ ਬਾਈ।
ਕੀ ਗੱਲ ਭੈਣੇ, ਬੋਲਦੀ ਨਹੀਂ ਤੀ?
ਕੀ ਬੋਲਾਂ ਬਾਈ, ਬੇਬੇ ਦੇਖ ਲਾ ਵਧ ਗਈ ਆ ਗਈ, ਕਹਿੰਦੀ ਇੱਕ ਰੱਖੜੀ ਬਣਾ ਲਾ ਤੇ ਤੇਰਾ ਬਾਈ ਤੈਨੂੰ ਛੱਡ ਆਊਗਾ।
ਹਾਂ
ਰੱਖੜੀ ਬਣਾ ਲਾ ਨੀ।
ਭੈਣੇ, ਮੈਂ ਤਾਂ ਮਠਿਆਈ ਤਾਂ ਮੈਂ ਖਾਂਦਾ ਨਹੀਂ ਹੈਗਾ।
ਉਹ ਬੰਨ ਦੇ, ਉਹੀ ਗੱਲ
ਹਾਂ, ਰੱਖੜੀ ਬੰਨ ਜਾ।
ਉਹੀ ਗੱਲ, ਕਹਿੰਦੀ ਰੱਖੜੀ ਬੰਨ, ਮੇਰਾ ਦਿਮਾਗ ਉਹਨਾਂ ਨੇ ਖਰਾਬ ਕਰ ਰੱਖਿਆ ਰਹਿੰਦਾ ਖੁੰਦਾ ਬੇਬੇ ਨੇ ਕਰਤਾ।
ਆ
ਕਹਿੰਦੀ ਰੱਖੜੀ ਬੰਨ ਛੇਤੀ ਛੇਤੀ, ਰੋਟੀ ਟੁੱਕ ਖਾ ਤੇ ਕਿ ਤੇਰਾ ਬਾਈ ਤੈਨੂੰ ਛੱਡ ਆਊਗਾ। ਆਈਂ ਵਗ ਜਾ ਫਿਰ ਮੈਂ ਹੁਣ।
ਨਹੀਂ, ਮੈਂ ਕਿਹਾ ਐ ਕਿਉਂ ਭੇਜਦੇ ਆ ਤੈਨੂੰ? ਜਿਹੜਾ ਕੁਝ ਤੈਨੂੰ ਕਹਿ ਕੇ ਤੋਰਿਆ ਤੇਰੇ ਸਹੁਰਿਆਂ ਨੇ, ਉਹ ਦੇ ਕੇ ਤੋਰਾਂਗੇ। ਤੇਰਾ ਬਾਈ ਤੈਨੂੰ ਮਾਨਸਾ ਤੋਂ ਮਸ਼ੀਨ ਦਵਾ ਦੂਗਾ।
ਲੈ ਭਾਬੀ, ਜਦੋਂ ਮੈਂ ਮਸ਼ੀਨ ਲੈ ਕੇ ਨਹੀਂ ਜਾਣੀ, ਤੂੰ ਐਵੇਂ ਕਹੀ ਜਾਂਦੀ ਆ ਕਿ ਮਸ਼ੀਨ ਦੇ ਕੇ ਤੋਰੂਗਾ।
ਕਿਉਂ ਕਮਲ ਮਾਰਦੀ ਐ?
ਕਮਲੀਏ, ਤੇਰੀ ਮਸ਼ੀਨ ਖਰਾਬ ਹੋਈ ਪਈ ਤੀ।
ਹੂੰ।
ਦੇਖ ਲੈ, ਜੇ ਤੂੰ ਨਾ ਲੈ ਕੇ ਗਈ ਨਾ, ਥਾਪਿਆਂ ਧੋਲੇ ਹੀ ਕੱਪੜੇ ਕੁੱਟ-ਕੁੱਟ ਕੇ ਤੇ ਇੱਥੋਂ ਧਵਾਉਣਗੇ।
ਮੇਰੀ ਗੱਲ ਐ ਸੁਣ, ਜਿੱਥੇ ਇੰਨੀਆਂ ਚੀਜ਼ਾਂ ਪਹਿਲਾਂ ਦਿੱਤੀਆਂ, ਜੇ ਇੱਕ ਮਸ਼ੀਨ ਹੋਰ ਦੇ ਦਾਂਗੇ ਫਿਰ ਕੀ ਹੋ ਜੂ?
ਭਾਬੀ, ਮਸ਼ੀਨ ਤਾਂ ਤੁਸੀਂ ਦੇ ਦੋਗੇ, ਚੱਲ ਠੀਕ ਆ, ਮਸ਼ੀਨ ਦੇ ਦੋਗੇ, ਮੈਂ ਲੈ ਜਾਊਂਗੀ, ਤੇ ਚਾਰ ਦਿਨਾਂ ਨੂੰ ਕੁਝ ਹੋਰ ਚੀਜ਼ ਮੰਗ ਲਈ ਫੇਰ?
ਹਾਂ, ਉਹ ਨਹੀਂ ਮੰਗਦੇ ਹੁਣ।
ਮੈਂ ਤੈਨੂੰ ਇਹੀ ਗੱਲ ਸਮਝਾਉਂਦਾ ਸੀ, ਕੁਛ ਮਰਜ਼ੀ ਮੰਗੀ ਜਾਣ, ਤੂੰ ਆਇਆ ਨਾ ਕਰ। ਜਦੋਂ ਤੂੰ ਆਏ ਨੇ ਸਾਨੂੰ ਸਾਰਾ ਕੁਝ ਦੇਣਾ ਪੈਂਦਾ ਹੈ। ਤੂੰ ਕਮਲ ਤਾਂ ਆਪ ਮਾਰਦੀ ਹੈ ਤੂੰ ਸਾਰਾ ਭੈਣੇ।
ਤੈਨੂੰ ਬਾਂਹ ਫੜ ਕੇ ਘਰੋਂ ਤਾਂ ਕੱਢਦੇ ਨਹੀਂ ਉਹ, ਆਪ ਆਉਣੀ ਐ ਲੜ ਕੇ ਉਹਨਾਂ ਨਾਲ।
ਉਹਨਾਂ ਨੂੰ ਉਹਨਾਂ ਦੇ ਦਾ ਲੋਟ ਆ ਜਾਂਦਾ ਹੈ ਵੀ ਅਗਲਾ ਧੀ ਨੂੰ ਰੱਖਦਾ ਸਕਦਾ ਨਹੀਂ, ਸਾਨੂੰ ਸਮਾਨ ਦੇ ਦੇਣਗੇ, ਦੱਸ ਅਸੀਂ ਕੀ ਕਰੀਏ?
ਹਾਂ, ਮੈਂ ਤੈਨੂੰ ਦੱਸਾਂ, ਜਿੱਥੇ ਇੰਨੀਆਂ ਚੀਜ਼ਾਂ ਗਈਆਂ, ਜਿਹੜੀ ਖਰਾਬ ਹੋਈ ਹੈ ਨਾ, ਕੋਈ ਗੱਲ ਨਹੀਂ, ਕਬਾੜ ਵਾਲੇ ਨੂੰ ਵੇਚ ਦੀ, ਪੈਸੇ ਆਪ ਰੱਖ ਲਈ ਜਿੰਨੇ ਦੀ ਵਿਕੂਗੀ, ਨਵੀਂ ਲੈ ਕੇ ਦੇ ਦਿੰਦੇ ਆ।
ਪੈਸੇ ਉਹ ਬੁੜੀ ਪੈਸੇ ਰੱਖਣ ਦੇ ਦੂਗੀ? ਬਹੁਤ ਜ਼ਿਆਦਾ ਚਲਾਕ ਬੁੜੀ ਹੈਗੀ ਉਹ।
ਨਹੀਂ ਵੇਚ ਦੇ, ਮਸ਼ੀਨ ਵਾਲੇ ਪੈਸੇ ਰੱਖ ਲੈ, ਮਸ਼ੀਨ ਵਾਲਿਆਂ ਨਾਲ ਤਾਂ ਉਹ ਕੋਠੀ ਪਾ ਲੂਗੀ। ਜਿਹੜਾ ਕੁਝ ਕਰਨਾ ਕਰਨ ਦੇ ਬੁੜੀ ਨੂੰ। ਤੈਨੂੰ ਮੈਂ ਕਹਤਾ, ਜੇ ਇਹੋ ਜੀ ਮਸ਼ੀਨ ਲੈਣੀ ਹੈ, ਕਹੇ ਜੀ ਮਰਜ਼ੀ ਲੈ ਜਾ, 20,000 ਵਾਲੀ ਲੈ ਜਾ, 15 ਵਾਲੀ ਲੈ ਜਾ, ਜਿਹੇ ਜੀ ਮੰਗਦੀ ਹੈ ਦਵਾਇਆ।
ਦੇਖ ਬਾਈ, ਮੇਰੀ ਗੱਲ ਸੁਣ ਲਾ, ਛੱਡ ਕੇ ਆਉਣਾ ਨਾ ਤੁਸੀਂ ਮੈਨੂੰ ਬੇਸ਼ੱਕ ਛੱਡ ਆਓ, ਮੈਨੂੰ ਪਤਾ ਤੁਸੀਂ ਰੱਖਣੇ ਨਹੀਂ ਚਾਹੁੰਦੇ ਮੈਨੂੰ, ਤਾਂ ਹੀ ਛੱਡ ਕੇ ਆਉਣੇ ਆ ਤੁਸੀਂ ਮੈਨੂੰ।
ਉਹ ਤੇਰਾ ਭਲਾ ਹੋ ਜੇ,
ਮਸ਼ੀਨ ਤਾਂ ਦੇ ਦੋਗੇ ਪਰ ਮੈਨੂੰ ਨਹੀਂ ਰੱਖਣਾ ਚਾਹੁੰਦੇਗੇ।
ਕਮਲੀਏ, ਜੇ ਰੱਖ ਸਕਦੇ ਹੁੰਦੇ ਫਿਰ ਤੈਨੂੰ ਵਿਆਹੁੰਦੇ ਕਿਉਂ?
ਕੋਈ ਰਾਜਾ ਰਾਣਾ ਵੀ ਨਹੀਂ ਰੱਖ ਸਕਦਾ, ਅਸੀਂ ਕੀ ਰੱਖਾਂਗੇ ਤੈਨੂੰ?
ਹਾਂ ਹਾਂ, ਧੀਆਂ ਘਰੇ, ਧੀਆਂ ਨੂੰ ਕੋਈ ਨਹੀਂ ਘਰੇ ਰੱਖ ਸਕਦਾ, ਧੀਆਂ ਤਾਂ ਬਸਾਉਣੀਆਂ ਪੈਂਦੀਆਂ, ਕਿਵੇਂ ਮਰਜ਼ੀ ਬਸਾਈਏ, ਪੇਕਿਆਂ ਨੂੰ ਤਾਂ ਸਾਰਾ ਕੁਝ ਕਰਨਾ ਪੈਂਦਾ ਹੈ।
ਧੀਆਂ ਨੂੰ ਕੋਈ ਰੱਖ ਸਕਦਾ। ਭੈਣੇ, ਗੁੱਸਾ ਨਾ ਮੰਨੀ, ਤੂੰ ਗੁੱਸਾ ਨਾ ਮੰਨੀ ਮੇਰੀ ਗੱਲ ਦਾ, ਮੈਂ ਤੈਨੂੰ ਸੱਚੀ ਗੱਲ ਕਹੂੰ, ਜਿਵੇਂ ਤੂੰ ਮੋਟੀ ਹੈ ਨਾ, ਤੇਰਾ ਦਿਮਾਗ ਵੀ ਮੁਜਕਰੀ ਮੋਟਾ ਹੈ।
ਹਾਂ,
ਆਪੇ ਹੀ ਮੋਟਾ ਮੇਰਾ ਤਾਂ ਦਿਮਾਗ, ਜਦੋਂ ਮੈਂ ਤੁਹਾਨੂੰ ਐ ਕਹਿਣੀ ਹੈਗੀ।
ਕੋਈ ਗੱਲ ਨਹੀਂ, ਤੇਰਾ ਭਰਾ ਹੈ, ਫਿਰ ਤੇਰੇ ਭਰਾ ਨੇ ਕਿਹਾ, ਮੈਂ ਥੋੜਾ ਕਿਹਾ, ਕਿਉਂ ਗੁੱਸਾ ਮੰਨਦੀ ਐ?
ਇਸੇ ਗੱਲ ਦੀ ਰੌਲਾ ਹੈ ਤੁਹਾਡੇ ਘਰੇ, ਮੈਨੂੰ ਪਤਾ ਹੀ ਹੈ ਤੇਰੀ ਸੱਸ ਦਾ ਹੈ।
ਸੱਸ ਦਾ ਇਸੇ ਗੱਲ ਦਾ ਰੌਲਾ ਨਹੀਂ, ਸੱਸ ਤਾਂ ਕਹਿੰਦੀ ਹੈ ਮੂੰਹੋਂ ਮੂੰਹ ਚੀਜ਼ਾਂ ਮੰਗੀ ਚੱਲਾਂ ਤੇ ਚੀਜ਼ਾਂ ਦੇ ਪੇਕੇ ਮੈਨੂੰ ਦੇਈ ਚੱਲਣ।
ਉਹ ਕੋਈ
ਮੈਨੂੰ ਛੱਡਿਆ ਬੇਸ਼ੱਕ ਛੱਡਿਆ, ਗੱਲ ਕਰਕੇ ਛੱਡ ਗਿਆ, ਪਰ ਮਸ਼ੀਨ ਤਾਂ ਮੈਂ ਲੈ ਕੇ ਨਹੀਂ ਆਂਦੀ।
ਮੈਂ ਕੀ ਗੱਲਾਂ ਛੱਡ ਕਰੂੰਗਾ? ਤੂੰ ਲੜ ਕੇ ਆ ਜਾਣੀ ਹੈ, ਸਾਨੂੰ ਤੈਨੂੰ ਦੇਣੀਆਂ ਪੈਂਦੀਆਂ ਨੇ।
ਆ ਫੜ ਭਾਬੀ ਡੱਬਾ, ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ ਹੈਗੀ ਕਿ ਐਵੇਂ ਮੈਨੂੰ ਐ ਕਹਿਣੇ ਵੀ ਇਹ ਬਾਗ ਜੇ ਬਸ।
ਦੇਖ ਦੇਖ, ਹੁਣ ਜੇ ਮੈਨੂੰ ਸੱਚੀ ਗੱਲ ਕਹਿਤੀ ਫਿਰ ਭਰਿੰਡਾ ਵਾਂਗੂ ਭਰਿੰਡਾ ਲੜ ਗਈ ਇਹਦੇ।
ਚੱਲ ਕੋਈ ਨਹੀਂ, ਬੇਬੇ ਆਪੇ ਸਮਝਾ ਦੂਗੀ। ਮੈਂ ਤੈਨੂੰ ਦੱਸਾਂ, ਲੈ ਪਾਣੀ ਵੀ ਡੋਲ ਗਈ ਚੰਦਰੀ, ਪਾਣੀ ਦੀ ਘੁੱਟ ਪੀਤੀ ਤਾਂ ਹੈ ਨਹੀਂ।
ਉਹ ਪਾਣੀ ਤਾਂ ਡੁੱਲ ਗਿਆ, ਕੋਈ ਗੱਲ ਨਹੀਂ। ਇਹ ਸਾਰੀਆਂ ਮੋਟੀ ਮੱਤ ਦੀਆਂ ਗੱਲਾਂ ਕਰਦੀ ਐ, ਇਹ ਲੜ ਕੇ ਤੁਰਿਆ ਆਉਂਦੀ ਉਹਨਾਂ ਨਾਲ।
ਤੂੰ ਕਿਉਂ ਭਕਾਈ ਮਾਰੀ ਜਾਂਦਾ? ਤੂੰ ਆਪਦੀ ਭੈਣ ਨੂੰ ਆਪ ਹੀ ਕਹੀ ਜਾਂਦਾ।
ਉਹ ਭੈਣ ਨੂੰ ਤਾਂ ਕਹਿ ਦੂੰ, ਜੇ ਮੇਰੀ ਗੱਲ ਸੁਣ, ਦੂਜਾ ਕਹੂ ਤਾਂ ਗੁੱਸਾ ਆਊਗਾ। ਮੇਰੀ ਭੈਣ ਹੈ, ਮੈਂ ਕਹਿਣਾ ਇਹ ਲੜ ਕੇ ਆਉਂਦੀ ਕਿਉਂ ਇਹ?
ਚੱਲ ਕੋਈ ਨਹੀਂ, ਕੋਈ ਗੱਲ ਨਹੀਂ।
ਫਿਰ ਚੀਜ਼ਾਂ ਮੰਗਦੀ ਫਿਰ ਦੇਣੀਆਂ ਪੈਂਦੀਆਂ ਇਹਨੂੰ। ਕਦੇ ਕੁਛ ਮੰਗ ਲੈਂਦੀ ਹੈ, ਕਦੇ ਕੁਛ ਮੰਗ ਲੈਂਦੀ ਹੈ।
ਤੂੰ ਐਂ ਕਰ, ਬੇਬੇ ਨਾਲ ਗੱਲ ਕਰ, ਤੂੰ ਕਰ ਭਾਵੇਂ ਉਹ ਕਰ।
ਦੱਸ ਕੋਈ ਨਾ ਆਪਣੇ ਕਿਹੜਾ ਉੱਗਲ ਨਿਕਲੀ ਤੀ ਵੀ ਉਹਨੂੰ ਦੇ ਦਈਏ ਇੰਨਾ ਕੁਛ। ਹੁਣ ਦੇਣਾ ਪੈਂਦਾ ਇਹਨੂੰ, ਤੋਰਨਾ ਪੈਂਦਾ ਘਰੋਂ, ਨਹੀਂ ਬਹਿ ਜਾਂਦੀ ਇੱਥੇ ਆ ਕੇ।
ਬੇ ਤੂੰ ਨਾ ਭਕਾਈ ਮਾਰ, ਤੇਰੀਆਂ ਗੱਲਾਂ ਦਾ ਬੁਰਾ ਮੰਨ ਜੂਗੀ। ਐ ਨਹੀਂ ਪਤਾ ਕਿੱਧਰ ਤੁਰ ਜੇ ਚੱਕ ਕੇ ਝੋਲਾ।
ਮੰਨ ਜਾਣ ਦੇ ਬੁਰਾ ਫਿਰ, ਮੈਂ ਤਾਂ ਸੱਚੀਆਂ ਗੱਲਾਂ ਕਹਿਣਾ ਸੀ, ਮੇਰੀ ਭੈਣ ਹੈ, ਮੈਂ ਤਾਂ ਕਹੂੰਗਾ।
ਤੂੰ ਆ ਜਾ, ਕਹੀ ਜਾ। ਮੈਂ ਤਾਂ ਕਹਿ ਰਿਹਾ ਫਿਰ ਬੁਰਾ ਮੰਨੋਗੇ।
ਕੁੜ ਹਰਪ੍ਰੀਤ, ਆ ਕਿਵੇਂ ਪੋਚਾ ਚੱਕੀ ਫਿਰਦੀ ਆਂ ਦੁਪਹਿਰੇ?
ਨੀ ਬੇਬੇ ਪੁੱਛ ਨਾ, ਕਿਰਨਾ ਬੰਨ੍ਹਦੀ ਸੀ ਰੱਖੜੀ ਆਦੇ ਬਾਈ ਦੇ, ਤੇ ਜਦੋਂ ਰੱਖੜੀ ਬੰਨ੍ਹਦੀ ਸੀ ਅਸੀਂ ਉਹਨੂੰ ਐ ਕਹਿਤਾ, ਬਹਿ ਜਾ ਬੇਬੇ, ਬਹਿ ਜਾ ਇੱਥੇ ਬਹਿ ਜਾ।
ਹਾਂ ਹਾਂ, ਅੱਛਾ, ਹੂੰ ਹੂੰ ਬਈ ਹੂੰ
ਮੈਂ ਆਖਿਆ ਚੱਲ ਕੋਈ ਨੀ, ਰੱਖੜੀ ਬੰਨਤੀ ਤੇ ਤੂੰ ਐ ਕਰ ਹੁਣ ਇਹਨੂੰ ਛੱਡਿਆ ਕਿਰਨਾਂ ਨੂੰ, ਤੇਰੇ ਮਾਨਸਾ ਤੋਂ ਮਸ਼ੀਨ ਦਵਾਇਆ।
ਹਾਂ ਹੂੰ ਹਾਂ।
ਕਹਿੰਦੀ ਮੈਂ ਤਾਂ ਲੈ ਕੇ ਨਹੀਂ ਆਂਦੀ ਮਸ਼ੀਨ।
ਹੁਣ ਮਸ਼ੀਨ ਵੀ ਨਹੀਂ ਜਾਂਦੀ? ਹਾਂ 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 ਹੂੰ
ਮੰਨੀ ਨੀ ਬੇਬੇ, ਉਹ ਤਾਂ ਹਰਖ ਗਈ। ਉਹ ਤਾਂ ਕੁਰਸੀ ਤੋਂ ਉੱਠ ਕੇ ਜਿਹੜੇ ਪਾਣੀ ਵਾਲਾ ਗਲਾਸ ਪਿਆ ਸੀ ਉਹ ਵੀ ਡੋਲ ਗਈ ਮਾਰ ਕੇ ਪੈਰ, ਰੁੱਸ ਕੇ ਅੰਦਰ ਜਾ ਪਈ।
ਹੂੰ ਹੂੰ।
ਹੁਣ ਅਸੀਂ ਦੱਸ ਕੀ ਕਰੀਏ?
ਤੇ ਫਿਰ ਨਹੀਂ ਜਾਂਦੀ, ਨਾ ਜਾਂਦੇ, ਆਪਾਂ ਨੂੰ ਕਿ ਆਪਣੇ ਕੀ ਉੱਗਲ ਨਿਕਲੀ ਜਾਂਦੀ ਹੈ ਮਸ਼ੀਨ ਦੇਣ ਨੂੰ।
ਕੱਲੀ ਮਸ਼ੀਨ ਦੀ ਗੱਲ ਨਹੀਂ, ਉਹ ਤਾਂ ਕਹਿੰਦੀ ਮੈਂ ਤਾਂ ਜਾਂਦੀ ਨਹੀਂ ਸਹੁਰੀ।
ਜਾਂਦੀ ਕਿਉਂ ਨਹੀਂ? ਮੈਂ ਕਹਿਣੀ ਆ ਵੀ ਭਾਈ ਜਾ, ਐ ਇੱਥੇ ਬੈਠੇ ਤਾਂ ਕਿਵੇਂ ਸਰ ਜੂਗਾ?
ਤੇ ਉਹੀ ਤਾਂ ਗੱਲ ਹੈ ਬੇਬੇ, ਫੇਰ ਅਗਲਾ ਗੁੱਸਾ ਮੰਨੂਗਾ। ਮੈਂ ਤੈਨੂੰ ਆਖਿਆ ਸੀ ਨਾ, ਮੈਂ ਮੇਰੀ ਗੱਲ ਕਹੀ ਦੂਰ ਜਾਊਗੀ। ਆ ਹੁਣ ਦੇਖ ਲੈ ਹੁਣ।
ਫਿਰ ਫਰਕ ਜ਼ਿਆਦੇ ਪੈ ਜੂਗਾ ਜੇ ਨਾ ਗਈ।
ਫਿਰ ਬੇਬੇ ਤੂੰ ਸਮਝਾ, ਤੂੰ ਐਂ ਕਰ, ਤੂੰ ਉਹਨੂੰ ਐਂ ਕਹਿ ਦੇ ਵੀ ਭਾਈ ਜਦੋਂ ਤੈਨੂੰ ਇਹ ਮਸ਼ੀਨ ਲੈ ਕੇ ਦਿੰਦੇ ਆ, ਤੂੰ ਲੈ ਜਾ।
ਹਾਂ ਹਾਂ, ਤੇ ਤੂੰ ਵਗ ਜਾ।
ਹਾਂ, ਜੇ ਤਾਂ ਬੇਬੇ, ਜੇ ਤਾਂ ਮੈਂ ਰੋਕਾਂ ਵੀ ਭਾਈ ਮੈਂ ਤਾਂ ਮਸ਼ੀਨ ਦੇਣ ਨਹੀਂ ਦਿੰਦੀ, ਜਦੋਂ ਪਹਿਲਾਂ ਦਿੱਤੀ ਸੀ, ਜਦੋਂ ਮੈਂ ਕਹੀ ਜਾਂਦੀ ਆ ਵੀ ਦੇ ਦੇ।
ਹਾਂ, ਤੇ ਹੋਰ ਕੀ ਚਾਹੀਦਾ? ਹੂੰ। ਫਿਰ ਹੁਣ ਆਏ ਆ ਜਦੋਂ ਮੰਗਿਆਂ ਦੇ ਐਤਕੀ ਦਾ ਫਾਹਾ ਵੱਢ ਦਿਓ, ਗਾਹਾਂ ਨੂੰ ਸਿਆਣੇ ਬਣ ਜਾਓ।
ਕੋਈ ਗੱਲ ਨਹੀਂ ਬੇਬੇ, ਰੋਜ਼ ਰੋਜ਼ ਤਾਂ ਨਹੀਂ ਮੰਗਣਗੇ, ਹੁਣ ਰੋਜ਼ ਤਾਂ ਨਹੀਂ ਮਸ਼ੀਨ ਖੜ ਜੂਗੀ ਉਹਨਾਂ ਦੀ, ਉਹ ਤਾਂ ਹੁਣ 10 ਸਾਲ ਹੋ ਗਏ।
ਮਸ਼ੀਨ ਨਾ ਖੜ ਜੂ, ਚਾਰ ਦਿਨਾਂ ਨੂੰ ਕੋਈ ਹੋਰ ਚੀਜ਼ ਕਹਿ ਦੇਣਗੇ।
ਚੱਲ ਬੇਬੇ ਦੇਖੀ ਜੂ, ਫੇਰ ਦੇਖਾਂਗੇ।
ਹਾਂ,
ਹੁਣ ਫਿਰ ਘਰ ਤਾਂ ਇਹਦਾ ਬਸਾਉਣੀ ਐ, ਹੁਣ ਘਰੇ ਤਾਂ ਰੱਖੀ ਨਹੀਂ ਜਾਂਦੀ।
ਫਿਰ ਬਸ ਕੇਰਾ ਮਸ਼ੀਨ ਦੇ ਕੇ ਜਾਣਾ ਵੱਢੋ, ਫਿਰ ਉਹ ਤੋਂ ਬਾਅਦ ਦੇਖੀ ਜਾਊਗੀ।
ਚੱਲ ਫਿਰ ਤੂੰ ਕਹਿ ਬੇਬੇ ਨੂੰ, ਤੂੰ ਮਨਾ ਮਾੜਾ ਮੋਟਾ ਜੀ ਮੰਨਦੀ ਐ।
ਮੈਂ ਕਹਿਣੀ ਜਾ ਕੇ।
ਉਹ ਤਾਂ ਰੁੱਸ ਕੇ ਹੁਣ ਅੰਦਰ ਪੈ ਗਈ ਜਾ ਕੇ।
ਚੰਗਾ।
ਮੈਂ ਹੁਣ ਬੇਬੇ ਨੂੰ ਕੀ ਕਹਾਂ ਵੀ ਉਹਦੇ ਭਰਾ ਨੇ ਐ ਕਹਿਤਾ ਵੀ ਤੇਰੀ ਮੱਤ ਮੋਟੀ ਐ ਤਾਂ ਰੱਖ ਗਈ। ਜੇ ਮੈਂ ਬੇਬੇ ਨੂੰ ਕਹਿੰਦੀ ਆ, ਬੇਬੇ ਐ ਕਹਿੰਦੀ ਬੂ ਮੇਰੀ ਕੁੜੀ ਨੂੰ ਐ ਕਹਿੰਦੇ ਆ, ਕਿਤੇ ਇਹ ਵੀ ਨਾ ਬੁਰਾ ਮੰਨ ਜੇ। ਮੈਂ ਤਾਂ ਬੋਲ ਕੋਈ ਨਹੀਂ, ਫਿਰ ਚੁੱਪ ਹੀ ਕਰ ਗਈ।
ਨੀ ਕਿਰਨਾ,
ਕੀ ਆ ਬੇਬੇ?
ਤੇ ਉਹ ਮੈਂ ਆਇਆ ਹੀ ਸੀ ਵੀ ਫਿਰ ਹੁਣ ਤੈਨੂੰ ਛੱਡ ਆਉਂਦੇ ਜਾ ਕੇ।
ਕਿਉਂ?
ਹਾਂ,
ਮੈਨੂੰ 2 ਦਿਨ ਰਹਿ ਪੈਂਦੇ, ਕੋਈ ਨਹੀਂ। ਮੈਂ ਕਿਹਾਗਾ ਮੈਨੂੰ ਗੱਲਬਾਤ ਕਰਕੇ ਫੇਰ ਛੱਡ ਕੇ, ਮੈਂ ਨਹੀਂ ਜਾਂਦੀ।
ਮੇਰੀ ਗੱਲ ਸੁਣ ਲੈ, ਮਸ਼ੀਨ ਤੈਨੂੰ ਲੈ ਕੇ ਆਂਦੇ ਆ, ਉੱਥੋਂ ਮਸ਼ੀਨ ਦਵਾ ਦੇਣਗੇ ਤੈਨੂੰ ਮਾਨਸਾ ਤੋਂ, ਤੇ ਆਪਦੀ ਮਸ਼ੀਨ ਲੈ ਜਾ ਤੇ ਭਈ ਅੱਜ ਤਾਂ ਤੂੰ ਜਾ, ਫੇਰ ਵੇਖੀ ਜਾਊਗੀ।
ਨਾ ਕਹਿੰਦਾ ਕੌਣ ਆ ਵੀ ਮੈਂ ਮਸ਼ੀਨ ਲੈ ਕੇ ਜਾਣੀ ਆ? ਮੈਂ ਤਾਂ ਮਸ਼ੀਨ ਮੰਗੀ ਨਹੀਂ, ਨਾ ਮੈਂ ਲੈ ਕੇ ਜਾਵਾਂ।
ਤੂੰ ਨਾ ਮੰਗ, ਅਸੀਂ ਦਿੰਨੇ ਆ।
ਮੈਂ ਲੈ ਕੇ ਨਹੀਂ ਜਾਂਦੀ ਮਸ਼ੀਨ। ਨਾ ਜੀ ਤੁਸੀਂ ਉਹੀ ਚਾਹੁੰਦੇ ਹੋ ਵੀ ਇਹ ਵਗ ਜਾਏ, ਪਰ ਇਹ ਮੈਂ ਵਗ ਜਾਂਦੀ ਹੈਗੀ, ਹੋਰ ਤਾਂ ਕੋਈ ਗੱਲ ਨਹੀਂ ਹੈਗੀ ਗੀ। ਤੁਸੀਂ ਰਹੋ ਆਪਦੇ ਘਰੇ।
ਨਹੀਂ ਤੂੰ ਇੰਨਾ ਰੱਖੇਗਾ ਨਹੀਂ, ਸੂਟ ਤਾਂ ਲੈ ਜਾ।
ਮੈਂ ਤੇ ਰੱਜੀ ਤੇ ਤੁਹਾਡੇ ਛੁੱਟਾ ਤੋਂ ਤੁਸੀਂ ਮੈਨੂੰ ਰੱਖਣਾ ਨਹੀਂ ਚਾਹੁੰਦੇ, ਮੈਂ ਚੱਲੀ।
ਨਹੀਂ ਅਸੀਂ ਕਦੋਂ ਕਹਿੰਦੇ ਵੀ ਵਗ ਜਾ।
ਨਾ ਭਾਬੀ ਮੇਰੀ ਗੱਲ ਸੁਣ ਲੈ, ਨਾ ਮੈਂ ਮਸ਼ੀਨ ਲੈ ਕੇ ਜਾਵਾਂ, ਨਾ ਮੈਨੂੰ ਕੋਈ ਛੂਟ ਚਾਹੀਦਾ। ਜਿਵੇਂ ਮੇਰੇ ਨਾਲ ਹੋਈ ਨਿਬੜੀ, ਜੇ ਮੈਨੂੰ ਮਾਰਤਾ ਤੁਸੀਂ ਆ ਜਾਓ।
ਦੇਖ ਬੇਬੇ, ਹੁਣ ਰੁੱਸ ਕੇ ਭੱਜ ਗਈ, ਦੇਖ ਲਾ, ਮੋੜ ਲਾ।
ਨਹੀਂ ਮਾਰਦਾ ਤੈਨੂੰ ਕਾਹਨਾ ਨਹੀਂ, ਮੁੜ ਪਾ ਕੁੜੀਏ। ਨਹੀਂ ਸੁਣ ਮੇਰੀ ਗੱਲ, ਮੁੜ ਇੱਧਰ,
ਬਸ ਬਸ, ਮੈਨੂੰ ਲੋੜ ਨਹੀਂ ਹੈਗੀ, ਮੈਨੂੰ ਵਗ ਜਾਣ ਦੇ। ਮੈਂ ਨਹੀਂ ਹੁਣ, ਮੈਂ ਨਹੀਂ, ਮੈਂ ਤਾਂ ਆਪੇ ਵਗ ਜੂੰਗੀ।
ਤੈਨੂੰ ਫਿਰ ਰਾਹ ਛੱਡ ਕੇ ਆਊਗਾ, ਮੁੜ ਇੱਧਰ, ਤੈਨੂੰ ਛੱਡ ਆਵਾਂਗੇ ਜਾ ਕੇ।
ਮੇਰੀ ਗੱਲ ਸੁਣ, ਤੁਸੀਂ ਨਾ ਮੈਨੂੰ ਰੱਖਣ ਤੋਂ ਪ੍ਰੋਬਲਮ ਨਾ ਤੁਹਾਨੂੰ ਐ ਵੀ ਕਿਤੇ ਨੂੰ ਰੱਖਣਾ ਨਾ ਪੈ ਜੇ। ਮੈਂ ਨਾ ਮਸ਼ੀਨ ਲੈ ਕੇ ਜਾਵਾਂ, ਨਾ ਮੈਂ ਛੂਟ ਲੈ ਕੇ ਜਾਵਾਂ, ਰੱਜੀ ਤੇ ਹੀ ਤੁਹਾਡੀਆਂ ਰੱਖਣੀਆਂ ਤੋਂ ਮੈਂ ਨਾ ਮੈਂ ਲੈ ਕੇ ਨਹੀਂ ਜਾਣਾ ਕੁਛ, ਮੈਨੂੰ ਛੱਡ ਜਾਣ ਦੇ ਬਸ।
ਫੇਰ ਲੀੜੇ ਤੇ ਸੂਟ ਲੈ ਜਾ, ਸੂਟ ਲੈ ਜਾ, ਖੇਸ ਲੈ ਜਾ। ਨਹੀਂ ਮੁੜ ਪਾ, ਨਾ ਮੁੜਨ ਦੇ ਭਾਈ, ਫਿਰ ਮੈਂ ਕੀ ਕਰਾਂ, ਵੇਖੀ ਜਾਊਗੀ। ਹਰਪ੍ਰੀਤ ਨੂੰ ਕਹਿਣੀ ਆ, ਗਰਲਾਲ ਨੂੰ ਮੋਟਰਸਾਈਕਲ ਤੇ ਭੇਜ ਦੇ ਕੁੜੇ। ਨਹੀਂ ਹਰਪ੍ਰੀਤ, ਉਹ ਤਾਂ ਬਾਗੀ ਭਾਈ, ਉਹ ਤਾਂ ਮੁੜੀ ਨਹੀਂ, ਉੱਡ ਗਈ ਉਹ ਤਾਂ।
ਤੇ ਫਿਰ ਹੁਣ ਬੇਬੇ?
ਫਿਰ ਗਰਲਾਲ ਨੂੰ ਕਹਦੇ ਜੇ ਮੋਟਰਸਾਈਕਲ ਲੈ ਕੇ ਜਾਣਾ ਤਾਂ ਵਗ ਜੇ, ਤੇ ਨਹੀਂ ਭਾਈ ਜਾਣ ਦੇ, ਫਿਰ ਮੈਂ ਤਾਂ ਆਪ ਹੰਬੀ ਪਈ ਆ।
ਬੇਬੇ ਮੈਂ ਤਾਂ ਐਂ ਕਹਿਨੀ ਆ, ਉਹ ਹੁਣ ਆਪਣੀ ਮੋੜੀ ਨਹੀਂ ਮੁੜਦੀ, ਉਹਨੂੰ ਜਾਣ ਦੇ ਸੌਰੀ।
ਹਾਂ ਹਾਂ, ਹੂੰ ਹੂੰ,
ਹੁਣ ਜੋ ਰੁੱਸ ਕੇ ਭੱਜ ਗਈ, ਤੁਸੀਂ ਦੋਨੇ ਮਸ਼ੀਨ ਲੈ ਕੇ ਛੱਡਿਓ।
ਚੱਲ ਫਿਰ ਹਾਂ ਕਰ ਲਾਂਗੇ।
ਆਓ ਤੁਸੀਂ ਵਗ ਜਾਓ ਦੋਨੇ ਮਾਂ ਪੁੱਤ। ਆ ਜਾ, ਦਮ ਲੈ ਲਾ, ਆਪੇ ਚੜ ਜੂਗੀ ਬਸ।
ਚੰਗਾ ਚੰਗਾ ਚੰਗਾ।
ਕਹੇ ਜੀ ਆਗੇ ਉਹਨਾਂ ਨਾਲ ਦੇ ਹੋਏ ਪਏ ਆ, ਇਹ ਕਿਹੜਾ ਭਲੇ ਮਾਨਸ ਆ ਗਏ।
ਭੈਣੇ ਕਿੱਧਰ ਜਾਨੀ ਐ ਤੂੰ?
ਬਸ ਬਾਈ ਮੈਂ ਕਿਧਰੇ ਨਹੀਂ ਜਾਂਦੀ।
ਭੈਣੇ ਮੇਰੀ ਗੱਲ ਤਾਂ ਸੁਣ ਲੈ ਮੇਰੀ।
ਮੈਂ ਹਾਂ ਕੀ ਸੁਣਾਵਾਂ?
ਕਿਉਂ ਉੱਡੀ ਜਾਨੀ ਐ? ਮਸ਼ੀਨ ਤੈਨੂੰ ਦੇਵਾਂਗੇ, ਤੂੰ ਮਸ਼ੀਨ ਲੈ ਕੇ ਚੱਲ।
ਮੇਰਾ ਤਾਂ ਦਿਮਾਗ ਮੋਟਾ, ਤੇਰਾ ਦਿਮਾਗ ਪਤਲਾ ਗਾ, ਤੂੰ ਰਹਿ ਆਪਦੇ ਘਰੇ, ਰੱਜੀ ਤੇ ਹੀ ਮੈਂ ਤੁਹਾਡੀਆਂ ਮਸ਼ੀਨਾਂ ਤੋਂ।
ਉਹ ਨਹੀਂ ਤੈਨੂੰ ਮੈਂ ਤਾਂ ਤੈਨੂੰ ਉਹੀ ਕਿਹਾ ਸੀ ਭੈਣੇ।
ਬਸ ਬਸ, ਮੈਂ ਨਹੀਂ, ਮੈਂ ਤਾਂ ਹੁਣ ਜਾਣੀ ਹੈਗੀ, ਤੂੰ ਰਹਿ ਆਪਦੇ ਘਰੇ।
ਭੈਣੇ ਮੁੜਿਆ ਨਾ। ਲੈ ਉਹ ਮੈਂ ਕੀ ਕਹੇ ਬੈਠਾ ਵੀ ਭੈਣੇ ਜੋ ਮੋਟੀ ਐ ਤੇਰਾ ਦਿਮਾਗ ਮੋਟਾ ਹੈ, ਗੁੱਸਾ ਮੰਨ ਗਈ ਲੈ ਮੇਰੀ ਗੱਲ ਦਾ। ਹੁਣ ਦੱਸ ਮੈਂ ਕੀ ਕਰਾਂ? ਨਾ ਮਸ਼ੀਨ ਲੈ ਕੇ ਗਈ ਐ, ਮਸ਼ੀਨ ਹੁਣ ਲੈ ਕੇ ਨਹੀਂ ਗਈ ਕੱਪੜੇ ਵਾਲੀ, ਇਹਦੀ ਸੱਸ ਨੇ ਇਹਨੂੰ ਘਰੇ ਨਹੀਂ ਵੜਨ ਦੇਣਾ। ਹੁਣ ਦਿਮਾਗ ਮੋਟੇ ਦੀ ਐ, ਹੋਰ ਹੁਣ ਕੀ ਇਹ ਹੁਣ ਦਿਮਾਗ ਪਤਲੇ ਦੀਆਂ ਗੱਲਾਂ ਕਰਦੀ ਐ, ਮੋਟੇ ਦਿਮਾਗ ਦੀ ਗੱਲ ਤਾਂ ਕਰੀ ਗਈ। ਦੱਸ ਕਿਵੇਂ ਘਰੇ ਵੜੇਂਗੀ ਜਾ ਕੇ? ਬੇਬੇ ਨਾਲ ਜਾ ਕੇ ਗੱਲ ਕਰਦਾ।
ਲੈ ਕਾਹਦੀ ਗੱਲ ਹੈ, ਕੁੜੀ ਜੀ ਬਾਗੀ, ਹੁਣ ਮੈਨੂੰ ਝੋਰਾ ਲੱਗਿਆ ਪਿਆ। ਜੇ ਗਾਹਾਂ ਨਾ ਵੜਨ ਦਿੱਤੀ, ਸੱਸ ਐਡੀ ਕਪੱਤੀ ਐ, ਐ ਨਹੀਂ ਪਤਾ ਬਾਹਰ ਵਹਾ ਦੇ ਕੌਲੇ ਨਾ, ਫੇਰ ਕੀ ਕਰੂਗੀ? ਤੂੰ ਇੱਥੋਂ ਲੜ ਕੇ ਜਾਨੀ ਐ, ਸਾਡੇ ਨਾਲ ਤਾਂ ਨਾ ਲੜ, ਵੀ ਇੱਥੋਂ ਲੈ ਆ ਲੀੜਾ ਤਾਂ ਲੈ ਕੇ ਵਗ ਜਾ, ਕੋਈ ਖਾਲੀ ਭੱਜ ਗਈ।
ਬੇਬੇ ਉਹ ਮੈਨੂੰ ਕਿਰਨਾ ਮਿਲੀ ਤੀ ਆਪਣੀ ਇੱਥੇ, ਉਹ ਗੁੱਸੇ ਹੋ ਕੇ ਵਾਗੇ ਇੱਥੇ ਆਪਣੇ ਬਾਹਰ ਗਈ।
ਹਾਂ ਕਿੱਥੇ? ਅੱਛਾ ਟੱਕਰ ਗਈ।
ਮੈਨੂੰ ਐਂ ਕਹਿੰਦੀ ਤੇ ਕਿ ਤੂੰ ਮੈਨੂੰ ਐਂ ਕਿਵੇਂ ਕਿਹਾ ਕਿ ਤੂੰ ਕਿ ਮੋਟੀ ਮੱਤ ਦੀ ਐ। ਮੈਂ ਕਿਹਾ ਹੁਣ ਮੋਟੀ ਮੱਤ ਨਾਲੋਂ ਘੱਟ ਐ?
ਹਾਂ ਹਾਂ, ਨਾ ਤਿੱਖੜ ਦੁਪਹਿਰੇ ਭੱਜ ਗਈ, ਲੀੜੇ ਵੀ ਨਹੀਂ ਲੈ ਕੇ ਗਈ।
ਦੱਸ ਹੁਣ ਲੈ ਮਸ਼ੀਨ ਤਾਂ ਲੈ ਕੇ ਨਹੀਂ ਗਈ। ਮੈਂ ਤਾਂ ਬਾਹਾਂ ਵੀ ਫੜੀਆਂ ਤੇ ਉਹਦੀਆਂ, ਰੋਕਿਆ ਤੇ ਉਹਨੂੰ, ਰੁਕੀ ਨਹੀਂ।
ਤੇ ਮੈਂ ਉੱਥੋਂ ਮੈਂ ਬਾਹਰ ਤੱਕ ਗਈ ਮਗਰ ਭੱਜ ਕੇ,
ਹੁਣ ਕਿਵੇਂ ਕਰੀਏ? ਉਹਨੇ ਉਹਦੀ ਸੱਸ ਦੇਖ ਲੈ ਕਿੱਡੀ ਬੜੀ, ਉਹਨੇ ਘਰੇ ਨਹੀਂ ਵੜਨ ਦੇਣਾ।
ਤੇ ਮੈਂ ਤਾਂ ਅੱਗੇ ਨਹੀਂ, ਮੈਂ ਬਾਹਰ ਕੌਲੇ ਨਾਲ ਵਹਾ ਦੂ ਧੁੱਪੇ ਇਹਨੂੰ, ਨਾਲੇ ਇਹਨੂੰ ਪਤਾ ਹੈ।
ਫਿਰ ਹੁਣ ਮੋਟੀ ਮੱਤ ਦੀ ਨਹੀਂ, ਫਿਰ ਤੂੰ ਨਾ ਗੁੱਸਾ ਮੰਨੀ ਬੇਬੇ। ਫਿਰ ਹੋਰ ਕੀ ਮੋਟੀ ਮੱਤ ਦੀ ਗੱਲ ਕਰ ਗਈ।
ਮੈਂ ਤਾਂ ਕੋਈ ਗੁੱਸਾ ਨਹੀਂ ਮੰਨਦੀ, ਮੈਂ ਕਿਉਂ ਗੁੱਸਾ ਮੰਨੂਗੀ, ਮੈਨੂੰ ਪਤਾ ਹੀ ਹੈ।
ਹੁਣ ਕਿਵੇਂ ਕਰੀਏ?
ਫਿਰ ਜਾਂ ਤਾਂ ਹੁਣ ਆਪਾਂ ਚੱਲ ਵੜਦੇ ਆਂ, ਚੱਲ ਗਏ ਹੈਂ।
ਇਹ ਗੱਲ ਤੇਰੀ ਠੀਕ ਹੈ। ਮੈਂ ਗੱਡੀ ਕੱਢਦਾ ਤੇ ਚੱਲ ਫਿਰ ਉਹਦੇ ਨਾਲ ਆਪਾਂ ਪਹਿਲਾਂ ਜਾਵਾਂਗੇ ਮਸ਼ੀਨ ਲੈ ਕੇ ਉੱਥੋਂ ਮਾਨਸਾ ਤੋਂ ਮੂਰੇ ਖੜੇ ਹੋਵਾਂਗੇ।
ਹਾਂ ਆਹੋ, ਪਹਿਲਾਂ ਮਸ਼ੀਨ ਲਿਜਾ ਕੇ ਧਰ ਦਿਆਂਗੇ। ਹਾਂ, ਤੇ ਮਗਰੋਂ ਜਾਊਗੀ, ਬੱਸਾਂ ਜਾਊਗੀ ਤੇ ਆਪਾਂ ਗੱਡੀ ਚੱਕ।
ਚੱਲ ਬੇਬੇ ਐਂ ਕਰਾਂਗੇ ਫਿਰ, ਆਪਾਂ ਨੂੰ ਤਾਂ ਫਿਕਰ ਹੈਗਾ ਤੇ ਉਹਨੂੰ ਨੀ ਫਿਕਰ ਦੀ।
ਚੱਲ ਚੱਲ ਚੱਲ, ਆਹੋ ਆਹੋ, ਫਿਰ ਹੁਣ ਆਪਾਂ ਨੂੰ ਤਾਂ ਭਾਈ ਸਰਦਾ ਨਹੀਂ।
ਕੱਢਦੇ ਗੱਡੀ, ਆ ਜਾ।
ਚੱਲ ਚੱਲ, ਹੁਣ ਜਾਣਾ ਹੀ ਪਊਗਾ ਜਦੋਂ ਭੱਜ ਗਈ ਉਹ ਤਾਂ। ਚੱਲ ਚੱਲ।